ਇੱਕ ਬਹਾਦਰ ਕੌਮ ਆ। ਅਸੀਂ ਤਾਂ ਕਦੀ ਸੋਚ ਵੀ ਨਹੀਂ ਸਕਦੇ ਕਿ, ਔਰ ਸਿੱਖ ਵੀ ਇਹ ਬਰਦਾਸ਼ਤ ਨਹੀਂ ਕਰਦੇ ਕਿ ਉਹਨਾਂ ਨਾਲ ਕਦੀ ਧੱਕਾ ਹੋਇਆ ਹੋਵੇ ਜਾਂ ਹੋ ਸਕਦਾ, ਉਹ ਧੱਕਾ ਬਰਦਾਸ਼ਤ ਹੀ ਨਹੀਂ ਕਰਦੇ। ਖਾਲਸਾ ਪੰਥ ਤਾਂ ਐਸਾ ਹੀ ਆ, ਇਹ ਤਾਂ ਹਿੰਦੂਆਂ ਦੀ ਕਹਿੰਦੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਆ, ਔਰ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਖਾਲਸਾ ਪੰਥ ਦੀ ਸਰਜਣਾ ਕੀਤੀ ਆ, ਤੇ ਉਹ ਸਰਜਣਾ ਤਾਂ ਇਸ ਕਰਕੇ ਕੀਤੀ ਕਿ ਹਿੰਦੂਆਂ ਨੂੰ ਬਚਾਉਣ ਵਾਸਤੇ। ਤੇ ਜੇ ਇਹਦੇ ਧੱਕੇ, ਜਿਹੜਾ ਧੱਕਾ ਰੋਕਣਾ, ਜਿਹੜਾ ਉਹਦੇ ਤੇ ਧੱਕਾ ਹੋ ਜਾਏ ਤਾਂ ਜਸਟੀਫਾਈਡ ਗੱਲ ਨਹੀਂ ਹੈ। ਇਹ ਹਿੰਦੂ ਸ਼ਿਵ ਸੈਨਾ ਦਾ ਟੈਗ ਜ਼ਰੂਰ ਲੱਗਾ ਸੀਗਾ ਉਹਨਾਂ 'ਤੇ, ਮਗਰ ਇੱਦਾਂ ਦੀ ਕੋਈ ਉਹਨਾਂ ਦੀ ਸੋਚ ਨਹੀਂ ਸੀ ਕਿ ਮੈਂ ਸਿੱਖ ਕਮਿਊਨਿਟੀ ਨੂੰ ਹੇਟ ਕਰਦਾ ਹਾਂ ਜਾਂ ਹਿੰਦੂਆਂ ਨੂੰ ਸਿਰਫ ਪਿਆਰ ਕਰਦਾ ਹਾਂ। ਇੱਕ ਨੈਸ਼ਨੈਲਿਟੀ ਦੀ ਸੋਚ ਲੈ ਕੇ ਉਹ ਅੱਗੇ ਵੱਧਦੇ ਸੀਗੇ।
ਜਾਂ ਅਸੀਂ ਬਹੁਤ ਚੰਗਾ ਕੰਮ ਕਰ ਰਹੇ ਹਾਂ, ਜਿਹੜਾ ਕਿ ਲੋਕਾਂ ਦੀਆਂ ਹੱਤਿਆਵਾਂ ਕਰਨ ਲਈ ਜਿਹੜੇ ਲੋਕ ਲੱਗੇ ਹੋਏ ਸੀ ਖਾੜਕੂ ਲਹਿਰ, ਉਹ ਤਾਂ ਬਹੁਤੇ ਸਿੱਖ ਕਰਕੇ ਜਾਣੇ ਜਾਂਦੇ ਸੀ।
ਚਾਹੇ ਉਹਨੂੰ ਬੱਸ 'ਚੋਂ ਉਤਾਰ ਕੇ ਮਾਰਿਆ ਗਿਆ ਜਾਂ ਬੰਬ ਨਾਲ ਉਡਾਇਆ ਗਿਆ ਜਾਂ ਉਹਦੇ ਘਰ ਦੇ ਵਿੱਚ ਵੜ ਕੇ ਕੀਤਾ। ਮੇਰੀ ਪਰਸਨਲ ਓਪੀਨੀਅਨ ਇਹ ਹੈ ਕਿ ਉਹ ਆਫਟਰ ਆਲ ਤਾਂ ਇੱਕ ਦੇਸ਼ ਦਾ ਸਾਡਾ ਨਾਗਰਿਕ ਹੀ, ਸਾਡਾ ਭੈਣ ਭਰਾ ਹੀ ਸੀ, ਕੋਈ ਬਾਹਰਲਾ ਬੰਦਾ ਨਹੀਂ ਸੀ। ਮਗਰ ਇਹ ਲਹਿਰ ਜਦੋਂ ਚੱਲੀ ਆ, ਸਾਨੂੰ ਇਸ ਵੇਲੇ ਅੱਜ ਦੀ ਡੇਟ 'ਚ ਸੋਚਣ ਦੀ ਲੋੜ ਆ ਕਿ ਉਹ ਲਹਿਰ ਜਿਹੜੀ ਚੱਲੀ ਆ, ਉਹਦੀ ਮੈਨੀਪੂਲੇਸ਼ਨ ਕਿਹਨੇ ਕੀਤੀ?
ਬੋਲੇ ਸੋ ਨਿਹਾਲ।
kesri virasat ਦੇ ਦਰਸ਼ਕਾਂ ਦਾ ਇੱਕ ਵਾਰ ਫਿਰ ਹਾਰਦਿਕ ਸਵਾਗਤ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਸੰਧੂ ਹਾਜ਼ਰ ਹਾਂ ਲੈ ਕੇ ਇੱਕ ਵਿਸ਼ੇਸ਼ ਪ੍ਰੋਗਰਾਮ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਦੋਂ ਤੱਕ ਕਿਸੇ ਵੀ ਮੁਲਕ ਦੇ ਵਿੱਚ, ਕਿਸੇ ਵੀ ਪ੍ਰਦੇਸ਼ ਦੇ ਵਿੱਚ, ਕਿਸੇ ਵੀ ਸੂਬੇ ਦੇ ਵਿੱਚ ਸ਼ਾਂਤੀ ਬਣੀ ਰਹਿੰਦੀ ਹੈ, ਉਦੋਂ ਤੱਕ ਲੋਕ ਤਰੱਕੀ ਕਰਦੇ ਨੇ ਔਰ ਉੱਥੋਂ ਦਾ ਜੀਣਾ ਉਹੀ ਲੋਕਾਂ ਨੂੰ ਪ੍ਰੇਰਿਤ ਕਰਦਾ, ਉਹੀ ਲੋਕਾਂ ਲਈ ਇੱਕ ਵਧੀਆ ਜਿਹੜੀ ਆ ਹਾਲਾਤ ਹੁੰਦੇ ਨੇ ਜਿਹਦੇ ਵਿੱਚ ਮਨੁੱਖ ਜਿੱਥੇ ਤਰੱਕੀ ਕਰਦਾ, ਉੱਥੇ ਨਾਲ ਦੀ ਨਾਲ ਉਹ ਮਾਨਸਿਕ ਸਕੂਨ ਦੇ ਨਾਲ ਜੀ ਸਕਦਾ। ਪਰ ਕਈ ਵਾਰ ਆਮ ਲੋਕਾਂ ਦੇ ਹੱਥ ਵਿੱਚ ਨਹੀਂ ਹੁੰਦਾ। ਪਤਾ ਨਹੀਂ ਉਹ ਕਿਹੜੀਆਂ ਅਦਿੱਖ ਸ਼ਕਤੀਆਂ ਹੁੰਦੀਆਂ ਨੇ ਜਿਹੜੀਆਂ ਮਾਹੌਲ ਨੂੰ ਖਰਾਬ ਕਰਨ ਵਾਸਤੇ ਆਪਣੇ ਢੰਗ ਨਾਲ ਕੋਈ ਨਾ ਕੋਈ ਸ਼ਰਾਰਤ ਕਰਦੀਆਂ ਨੇ, ਰਣਨੀਤੀਆਂ ਇੱਦਾਂ ਦੀਆਂ ਘੜਦੀਆਂ ਨੇ ਕਿ ਬਾਅਦ ਵਿੱਚ ਸਦੀਆਂ ਤੱਕ ਜਿਹੜਾ ਉਹ ਦੌਰ ਆ ਉਹਨੂੰ ਲੋਕ ਇਸ ਤਰੀਕੇ ਨਾਲ ਯਾਦ ਕਰਦੇ ਨੇ ਕਿ ਇਹੋ ਜਿਹਾ ਸਮਾਂ ਤਾਂ ਦੁਬਾਰਾ ਦੇਖਣ ਨੂੰ ਨਾ ਹੀ ਮਿਲੇ ਤਾਂ ਚੰਗਾ ਆ। ਇਹੋ ਜਿਹੇ ਦੌਰ ਦੀ ਗੱਲ ਕਰਾਂਗੇ ਤੇ ਪੰਜਾਬ ਦਾ ਕਾਲਾ ਦੌਰ। ਅੱਜ ਅਸੀਂ ਕਾਲੇ ਦੌਰ ਨਾਲ ਯਾਦ ਕਰਦੇ ਹਾਂ, ਚਾਹੇ ਲੋਕ ਉਹਨੂੰ ਖਾੜਕੂਵਾਦ ਆਖਦੇ ਨੇ, ਚਾਹੇ ਉਹਨੂੰ ਅੱਤਵਾਦ ਦਾ ਦੌਰ ਆਖਦੇ ਨੇ, ਚਾਹੇ ਉਹਨੂੰ ਜਿਹੜਾ ਮਰਜ਼ੀ ਨਾਂ ਦੇ ਲਈਏ। ਗੱਲ ਨਾਂ ਦੀ ਨਹੀਂ ਹੈ, ਗੱਲ ਉਸ ਸੰਤਾਪ ਦੀ ਹੈ ਜਿਸ ਸੰਤਾਪ ਦੇ ਵਿੱਚ ਪੂਰੇ ਪੰਜਾਬੀਆਂ ਨੇ, ਪੂਰੀ ਪੰਜਾਬੀ ਕੌਮ ਨੇ ਉਸ ਸੰਤਾਪ ਨੂੰ ਝੱਲਿਆ। ਤੇ ਅੱਜ ਅਸੀਂ ਉਸੇ ਸੰਤਾਪ ਦੀ ਇੱਕ ਕੜੀ ਵਜੋਂ ਅਸੀਂ ਪਹੁੰਚੇ ਹਾਂ ਫਗਵਾੜਾ ਵਿੱਚ। ਸਾਰਿਆਂ ਨੇ ਨਾਂ ਸੁਣਿਆ ਹੋਵੇਗਾ, ਫਗਵਾੜਾ ਦੇ ਵਿੱਚ 1988 ਦੀ ਗੱਲ ਹੈ, ਰਮਾਕਾਂਤ ਜਲੋਟਾ ਨਾਂ ਦੇ ਇੱਕ ਸ਼ਿਵ ਸੈਨਾ ਆਗੂ ਕਹਿ ਸਕਦੇ ਹਾਂ, ਸ਼ਿਵ ਸੈਨਾ ਆਗੂ, ਉਹਨਾਂ ਦੀ ਗੋਲੀਆਂ ਮਾਰ ਕੇ ਅੱਤਵਾਦੀਆਂ ਵੱਲੋਂ ਜਿਹੜੀ ਹੱਤਿਆ ਕਰਤੀ ਜਾਂਦੀ ਹੈ।
ਉਹਨਾਂ ਦੇ ਪਰਿਵਾਰ ਦਾ ਕੀ ਬਣਿਆ, ਉਹ ਕਿੰਨਾ ਕੁ ਲੰਬਾ ਆਪਣਾ ਸੰਘਰਸ਼ ਜਾਰੀ ਰੱਖ ਸਕੇ ਜਾਂ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਕੀ ਸੀ, ਇਹ ਸਾਰੀਆਂ ਚੀਜ਼ਾਂ ਜਾਣਨ ਵਾਸਤੇ ਅੱਜ ਅਸੀਂ ਫਗਵਾੜਾ 'ਚ ਪਹੁੰਚੇ ਹਾਂ। ਜਾਣਾਂਗੇ। ਸਾਡੇ ਨਾਲ ਸ਼੍ਰੀ ਗੋਪਾਲ ਚੋਪੜਾ ਨੇ, ਜਿਹੜੇ ਕਿ ਭਾਣਜੇ ਨੇ। ਸ਼੍ਰੀ ਗੋਪਾਲ ਚੋਪੜਾ ਸ਼੍ਰੀ ਰਮਾਕਾਂਤ ਜਲੋਟਾ ਜੀ ਦੇ ਭਾਣਜੇ ਨੇ, ਸਾਡੇ ਨਾਲ ਮੌਜੂਦ ਨੇ। ਪਹਿਲਾਂ ਹਾਰਦਿਕ ਸਵਾਗਤ ਕਰੀਏ, ਫਿਰ ਆਪਾਂ ਕਰਦੇ ਹਾਂ ਗੱਲਬਾਤ ਦਾ ਦੌਰ ਸ਼ੁਰੂ। ਚੋਪੜਾ ਜੀ, ਬਹੁਤ ਬਹੁਤ ਹਾਰਦਿਕ ਸਵਾਗਤ।
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਤੁਸੀਂ ਫਗਵਾੜਾ ਆਏ, ਬਹੁਤ ਬਹੁਤ ਤੁਹਾਡਾ ਸਵਾਗਤ ਹੈ।
ਜਿਵੇਂ ਚੋਪੜਾ ਜੀ ਮੈਂ ਗੱਲ ਕੀਤੀ ਹੈ ਕਿ ਜਿਹੜਾ ਦੌਰ ਹੁੰਦਾ, ਮਾੜਾ ਸਮਾਂ ਹੁੰਦਾ, ਜਿਹੜਾ ਅਸ਼ਾਂਤ ਦੌਰ ਹੁੰਦਾ, ਉਹ ਆਪਣੇ ਨਿਸ਼ਾਨ ਛੱਡ ਜਾਂਦਾ। ਅਤੇ ਰਮਾਕਾਂਤ ਜਲੋਟਾ ਜੀ ਦੀ ਆਪਾਂ ਗੱਲ ਕਰਦੇ ਹਾਂ, ਪੂਰੇ ਪੰਜਾਬ ਦੇ ਵਿੱਚ ਜਾਣਦੇ ਨੇ, ਇੱਕ ਬਹੁਤ ਵੱਡਾ ਹਾਦਸਾ ਸੀ ਉਹ। ਤੋ ਉਸ ਵਕਤ ਤੁਹਾਡੀ ਉਮਰ ਕਿੰਨੀ ਕੁ ਸੀ ਔਰ ਉਹਨਾਂ ਦੀਆਂ ਸਰਗਰਮੀਆਂ ਕਿਹੋ ਜਿਹੀਆਂ ਸੀ, ਅਤੇ ਲੋਕ ਜਾਣਨਾ ਚਾਹੁਣਗੇ ਕਿ ਉਸ ਦੌਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅਤੇ ਅੱਜ ਉਸ ਦੌਰ ਦੇ ਮੱਦੇਨਜ਼ਰ ਜੋ ਅੱਜ ਚੱਲ ਰਿਹਾ ਉਹਨਾਂ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ। ਤੋ ਆਪਾਂ ਗੱਲਬਾਤ ਦਾ ਦੌਰ ਸ਼ੁਰੂ ਕਰਾਂਗੇ ਤੁਹਾਡੇ ਤੋਂ। ਸਭ ਤੋਂ ਪਹਿਲਾਂ ਤਾਂ ਆਪਣੇ ਪਰਿਵਾਰਕ ਪਿਛੋਕੜ ਬਾਰੇ, ਜਲੋਟਾ ਜੀ ਨਾਲ ਰਿਸ਼ਤਿਆਂ ਬਾਰੇ, ਉਹਨਾਂ ਦੇ ਪਰਿਵਾਰ ਬਾਰੇ, ਆਪਣੇ ਪਰਿਵਾਰ ਬਾਰੇ ਸਾਨੂੰ ਜਾਣਕਾਰੀ ਦਿਓ।
ਪ੍ਰੋਫੈਸਰ ਰਮਾਕਾਂਤ ਜਲੋਟਾ ਜੀ ਮੇਰੇ ਮਾਮਾ ਜੀ ਸੀਗੇ। 19 ਜੂਨ 1988 ਨੂੰ ਜਲੰਧਰ ਫਗਵਾੜਾ ਰੋਡ ਦੇ ਉੱਤੇ ਇੰਸੀਡੈਂਟ ਹੋਇਆ, ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਅੱਜ ਵੀ ਦਿਮਾਗ ਦੇ ਵਿੱਚ ਪਿਕਚਰ ਬੜੀ ਕਲੀਅਰ ਆ। ਉਸ ਵੇਲੇ ਮੇਰੀ ਉਮਰ 18 ਸਾਲ ਸੀ, ਪਰ 2-3 ਸਾਲ ਲਗਾਤਾਰ ਉਹਨਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਉਹਨਾਂ ਦੀ ਜਿਹੜੀ ਵਰਕਿੰਗ ਸੀ ਨਾ, ਬੜੀ ਮੈਚੁਰ ਥਿੰਕਿੰਗ ਸੀ, ਬੜੀ ਅੱਛੀ ਥਿੰਕਿੰਗ ਦੇ ਨਾਲ ਨੈਸ਼ਨੈਲਿਟੀ ਦੀ ਸੋਚ ਰੱਖ ਕੇ ਉਹਨਾਂ ਦਾ ਕੰਮ ਹੁੰਦਾ ਸੀ। ਉਹਨਾਂ ਕੋਲ ਕੋਈ ਵੀ ਆਉਂਦਾ ਸੀ, ਉਹ ਇਹ ਨਹੀਂ ਦੇਖਦੇ ਸੀ ਇਹ ਸਿੱਖ ਵਾ ਅਤੇ ਮੈਂ ਹਿੰਦੂ ਲੀਡਰ ਹਾਂ, ਇੱਦਾਂ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ ਸੀ। ਹਰ ਤਰ੍ਹਾਂ ਦੀ ਹਰ ਕਮਿਊਨਿਟੀ ਦੇ ਲੋਕ ਉਹਨਾਂ ਕੋਲ ਆਉਂਦੇ ਸੀ, ਆਪਣੀ ਜਿੰਨਾ ਵੀ ਉਹ ਆਪਣਾ ਸਮਰੱਥਾ ਰੱਖਦੇ ਸੀ, ਵੱਧ ਤੋਂ ਵੱਧ ਆਪਣੀ ਜਾਨ ਲਾ ਕੇ ਵੀ ਉਹਨਾਂ ਨੇ ਉਸ ਇਹ ਮੁਸੀਬਤ ਕਿਸੇ ਦੀ ਜਿਹੜਾ ਕੋਈ ਆਪਣੀ ਮੁਸ਼ਕਿਲ ਲੈ ਕੇ ਆਉਂਦਾ ਸੀਗਾ, ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਸੀ। ਸਾਰਿਆਂ ਦੇ ਨਾਲ ਪਿਆਰ ਸੀ ਉਹਨਾਂ ਦਾ, ਮਗਰ ਕੁਛ ਦੇਸ਼ ਵਿਰੋਧੀ ਅਨਸਰ ਸੀ ਜਿਨ੍ਹਾਂ ਦੀ ਅੱਖ ਦੇ ਵਿੱਚ ਉਹ ਰੜਕਦੇ ਸੀ, ਕਿਉਂਕਿ ਉਸ ਵੇਲੇ ਮੁਹਿੰਮ ਹੀ ਐਸੀ ਸੀ, ਕਾਲਾ ਦੌਰ, ਜਿੱਦਾਂ ਤੁਸੀਂ ਦੱਸਿਆ ਕਾਲਾ ਦੌਰ ਹੀ ਸੀ ਉਹ, ਅਤੇ ਉਸ ਦੇ ਵਿੱਚ ਉਹ ਅੱਖਾਂ 'ਚ ਰੜਕਦੇ ਸੀਗੇ ਅਤੇ ਕੁਛ ਸਮਾਜ ਵਿਰੋਧੀ ਨੇ, ਰਾਸ਼ਟਰ ਵਿਰੋਧੀ ਤੱਤਵਾਂ ਨੇ ਉਹਨਾਂ ਨੂੰ ਉਸ ਦਿਨ ਸ਼ਹੀਦ ਕਰ ਦਿੱਤਾ। ਪਰਿਵਾਰ 'ਤੇ ਤਾਂ ਇੱਕ ਤਰ੍ਹਾਂ ਦਾ ਬੱਜਰ ਹੀ ਗਿਰਿਆ ਸੀ ਉਸ ਵੇਲੇ। ਬਹੁਤ ਬੁਰੀ ਹਾਲਤ ਸੀ ਪਰਿਵਾਰ ਦੀ, ਸਾਡੇ ਸਾਰੇ ਪਰਿਵਾਰ ਦੀ ਹੀ। ਬੜੀਆਂ ਮੁਸੀਬਤਾਂ ਉਹ ਵੇਲੇ ਇਕੱਠੀਆਂ ਹੀ ਸਾਡੇ 'ਤੇ। ਵੈਸੇ ਵੀ ਕਹਾਵਤ ਆ ਨਾ, when problems come, comes in battalion. ਤੋ ਇੱਕ ਤਰ੍ਹਾਂ ਦੀ ਬਹੁਤ ਸਾਰੀਆਂ ਮੁਸੀਬਤਾਂ ਸਾਡੇ 'ਤੇ ਉਦੋਂ ਡਿੱਗੀਆਂ। ਮੈਂ ਤਾਂ ਇਹੀ ਕਹਾਂਗਾ ਕਿ ਉਹ ਦੌਰ ਪਰਮਾਤਮਾ ਦੀ ਕਿਰਪਾ ਨਾਲ ਕਦੀ ਵੀ ਕਿਸੇ ਨੂੰ ਵੀ ਦੁਬਾਰਾ ਨਾ ਦੇਖਣ ਨੂੰ ਮਿਲੇ।
ਗੱਲ ਆਪਾਂ ਉਹਨਾਂ ਘਟਨਾਵਾਂ 'ਤੇ ਵੀ ਕਰਾਂਗੇ, ਉਸ ਦੌਰ ਦੀ ਗੱਲ ਕਰਾਂਗੇ ਜਿਹੜੀ ਤੁਸੀਂ ਗੱਲ ਕਹੀ ਕਿ ਜਦੋਂ ਆਉਂਦੀਆਂ ਨੇ ਸਮੱਸਿਆਵਾਂ ਤਾਂ ਫਿਰ ਇਕੱਠੀਆਂ ਹੀ ਆ ਜਾਂਦੀਆਂ ਨੇ। ਬਾਕੀ ਹੋਰ ਕਿਹੜੀਆਂ ਸਮੱਸਿਆਵਾਂ ਆਈਆਂ ਪਰਿਵਾਰ 'ਤੇ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਪਰ ਪਹਿਲੇ ਤੁਸੀਂ ਗੱਲ ਕਹੀ ਹੈ ਕਿ ਰਮਾਕਾਂਤ ਜਲੋਟਾ ਜੀ ਦਾ ਜਿਹੜਾ ਹਿੰਦੂ ਹੋਣ ਨਾਲ ਜਾਂ ਸਿੱਖ ਦੇ ਨਾਲ ਜਾਂ ਕਿਸੇ ਨਾਲ ਭੇਦਭਾਵ ਨਹੀਂ ਸੀ, ਕੋਈ ਫਰਕ ਨਹੀਂ ਸੀ ਉਹਨਾਂ ਦੇ ਮਨ 'ਚ। ਪਰ ਜਿਹੜੇ ਲੋਕ ਉਸ ਵਕਤ ਕਹਿ ਸਕਦੇ ਕੁਰਾਹੇ ਪਏ ਸੀ ਜਾਂ ਜਿਹੜੇ ਇਹ ਸਮਝਦੇ ਸੀ ਅਸੀਂ ਕ੍ਰਾਂਤੀ ਲਿਆ ਰਹੇ ਹਾਂ ਜਾਂ ਅਸੀਂ ਬਹੁਤ ਚੰਗਾ ਕੰਮ ਕਰ ਰਹੇ ਹਾਂ, ਜਿਹੜਾ ਕਿ ਲੋਕਾਂ ਦੀਆਂ ਹੱਤਿਆਵਾਂ ਕਰਨ ਲਈ ਜਿਹੜੇ ਲੋਕ ਲੱਗੇ ਹੋਏ ਸੀ ਖਾੜਕੂ ਲਹਿਰ, ਉਹ ਤਾਂ ਬਹੁਤੇ ਸਿੱਖ ਕਰਕੇ ਜਾਣੇ ਜਾਂਦੇ ਸੀ ਅਤੇ ਉਹਨਾਂ ਨੇ ਹੀ ਉਹਨਾਂ ਨੂੰ ਸ਼ਹੀਦ ਕੀਤਾ। ਤੁਹਾਨੂੰ ਕਿਵੇਂ ਲੱਗਦਾ ਕਿ ਜਿਹੜੀ ਆ ਸਿੱਖਾਂ ਲਈ ਵੀ ਜਿਹੜੇ ਆ ਉਹ ਬਰਾਬਰ ਸੋਚ, ਬਰਾਬਰ ਨਜ਼ਰੀਆ ਰੱਖਦੇ ਸੀ? ਜੇ ਬਰਾਬਰ ਨਜ਼ਰੀਆ ਰੱਖਦੇ ਸੀ ਤਾਂ ਉਹਨਾਂ ਨਾਲ ਇਹ ਹਾਦਸਾ ਕਿਉਂ ਵਾਪਰਿਆ?
ਐਕਚੁਅਲੀ ਇੱਦਾਂ ਸੀ ਨਾ, ਜਿਹੜੇ ਸਿੱਖਾਂ ਦੇ ਨਾਲ ਉਹ ਪੜ੍ਹੇ ਸੀ, ਸਿੱਖ ਪਰਿਵਾਰਾਂ ਦੇ ਨਾਲ, ਬਾਅਦ ਦੇ ਵਿੱਚ ਪ੍ਰੋਫੈਸਰ ਹੋਣ ਦੇ ਬਾਵਜੂਦ ਵੀ ਉਹਨਾਂ ਨਾਲ ਸੰਪਰਕ ਰਿਹਾ। ਉਸ ਤੋਂ ਬਾਅਦ ਹਿੰਦੂ ਪੋਲੀਟਿਕਸ ਦੇ ਵਿੱਚ ਆ ਗਏ। ਮਤਲਬ ਕਿ ਇੱਕ ਤਾਂ ਫਸਟ ਆਫ ਆਲ ਤਾਂ ਉਹਨਾਂ ਦੀ ਸੋਚ ਜਿਹੜੀ ਬੜੀ ਮੈਚੁਰ ਸੀ, ਵੈਲ ਥਿੰਕਿੰਗ ਸੀ, ਪੜ੍ਹੇ ਲਿਖੇ ਸੀ, ਪੋਲੀਟੀਕਲ ਸਾਇੰਸ ਦੇ ਪ੍ਰੋਫੈਸਰ ਸੀਗੇ ਔਰ ਨਾਲ ਹੀ ਨਾਲ ਰਿਲੇਸ਼ਨ ਸਾਰਿਆਂ ਨਾਲ ਬੜੇ ਮੈਤਰੀਪੂਰਨ ਸੀਗੇ, ਬਹੁਤ ਫਰੈਂਡਲੀ ਮਿਲਦੇ ਹੁੰਦੇ ਸੀਗੇ। ਉਹਨਾਂ ਦਾ ਵਿਅਕਤੀਤਵ ਵੀ ਐਸਾ ਸੀਗਾ, ਵੇ ਆਫ ਟਾਕਿੰਗ ਇੱਦਾਂ ਵਧੀਆ ਸੀਗਾ ਕਿ ਤੁਸੀਂ ਜੱਜਮੈਂਟ ਨਹੀਂ ਕਰ ਸਕਦੇ ਸੀ ਕਿ ਉਹ ਤੁਸੀਂ ਕਿਸੇ ਆਮ ਬੰਦੇ ਨਾਲ ਗੱਲ ਕਰ ਰਹੇ ਜਾਂ ਇੱਕ ਪੰਜਾਬ ਦੀ ਆਵਾਜ਼ ਦੇ ਨਾਲ ਗੱਲ ਕਰ ਰਹੇ ਹਾਂ। ਔਰ ਜੇ ਆਪਾਂ ਗੱਲ ਕਰੀਏ ਉਸ ਦੌਰ ਦੀ, ਜਿਨ੍ਹਾਂ ਨੇ ਸ਼ਹੀਦ ਕੀਤਾ, ਉਹਨਾਂ ਦੀ ਅੱਖ 'ਚ ਰੜਕਦੇ ਸੀਗੇ। ਉਹਨਾਂ ਦਾ ਜਿਹੜਾ ਨੇ ਸ਼ਹੀਦ ਕੀਤਾ ਉਹਨਾਂ ਦਾ ਮੋਟਿਵ ਨਹੀਂ ਅਚੀਵ ਹੁੰਦਾ ਹੋਊਗਾ ਅਤੇ ਇਸ ਕਰਕੇ ਉਹਨਾਂ ਨੇ ਸ਼ਹੀਦ ਕਰਤਾ। ਅਦਰਵਾਈਜ਼ ਉਹਨਾਂ ਨੇ ਕਦੀ ਵੀ ਹਿੰਦੂ ਸਿੱਖ ਦਾ ਮਸਲਾ ਨਹੀਂ ਖੜ੍ਹਾ ਹੋਣ ਦਿੱਤਾ ਸ਼ਹਿਰ ਦੇ ਵਿੱਚ। ਹਮੇਸ਼ਾ ਹੀ ਸੌਹਾਰਦਪੂਰਨ, ਮੈਤਰੀਪੂਰਨ ਸਾਰਿਆਂ ਨਾਲ ਰੱਖਿਆ, ਪ੍ਰਸ਼ਾਸਨ ਨਾਲ ਵੀ, ਸਿੱਖ ਜਥੇਬੰਦੀਆਂ ਨਾਲ ਵੀ, ਹਿੰਦੂ ਜਥੇਬੰਦੀਆਂ ਨਾਲ ਵੀ, ਸਾਰਿਆਂ ਨਾਲ ਹੀ ਮੈਤਰੀਪੂਰਨ ਰਾਸ਼ਟਰਵਾਦੀ ਸੋਚ ਦੇ ਮਾਲਕ ਸੀਗੇ ਅਤੇ ਰੱਖਿਆ। ਮਗਰ ਕੁਛ ਜਿੱਦਾਂ ਉਸ ਵੇਲੇ ਮੁਹਿੰਮ ਹੀ ਐਸੀ ਸੀ ਕਿ ਜਿਹੜੀ ਲਹਿਰ ਚੱਲਦੀ ਪਈ ਸੀ, ਉਹਦੇ ਵਿੱਚ ਲਗਾਤਾਰ ਹੀ ਡੇ ਬਾਏ ਡੇ ਹਰ ਦਿਨ ਰਾਤ ਹੀ ਸਾਨੂੰ ਸੁਣਨ ਨੂੰ ਮਿਲਦਾ ਸੀ ਕਿ ਅੱਜ ਇੱਥੇ ਸ਼ਹੀਦ ਕਰਤਾ ਜਾਂ ਇੱਥੇ ਸ਼ਹੀਦ ਕਰਤਾ, ਮਗਰ ਉਸ ਵਿੱਚ ਸ਼ਹੀਦ ਹੋ ਗਿਆ। ਅਦਰਵਾਈਜ਼ ਉਹਨਾਂ ਦਾ ਐਸਾ ਕੋਈ ਮੋਟਿਵ ਨਹੀਂ ਸੀ ਕਿਸੇ ਨੂੰ ਅਲੱਗ ਕਰਨ ਦਾ ਜਾਂ ਕਿਸੇ ਨਾਲ ਹੇਟ ਕਰਨ ਦਾ।
ਜਿਵੇਂ ਤੁਸੀਂ ਕਿਹਾ ਵੀ ਉਹ ਹਿੰਦੂ ਸ਼ਿਵ ਸੈਨਾ ਹੁੰਦੀ ਸੀ ਉਦੋਂ, ਉਹਦੇ ਪੰਜਾਬ ਪੱਧਰ ਦੇ ਉਹ ਅਧਿਕਾਰੀ ਸੀਗੇ, ਅਤੇ ਤੁਸੀਂ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਉਹਨਾਂ ਦੇ ਨਾਲ ਪੈਦਾ ਹੋਏ ਜਾਂ ਉਹਨਾਂ ਨਾਲ ਜਿਹੜੇ ਪੜ੍ਹੇ ਨੇ ਜਾਂ ਜਿਨ੍ਹਾਂ ਦੇ ਨਾਲ ਉਹਨਾਂ ਨੇ ਕੰਮ ਕੀਤਾ, ਉਹ ਸਿੱਖ ਪਰਿਵਾਰ ਸੀਗੇ, ਅਤੇ ਉਹਨਾਂ ਦੇ ਨਾਲ ਉਹਨਾਂ ਦੇ ਰਿਲੇਸ਼ਨ ਕਿਹੋ ਜਿਹੇ ਸੀਗੇ ਔਰ ਕੀ ਦੱਸ ਸਕਦੇ ਹੋ ਕਿ ਉਹਨਾਂ ਦੀ ਨਜ਼ਰ 'ਚ ਹਿੰਦੂ ਕੀ ਸੀਗਾ, ਹਿੰਦੂ ਦੇ ਕੀ ਮਾਇਨੇ ਸੀ? ਕਿਉਂਕਿ ਅੱਜ ਕਿਸੇ ਨੂੰ ਪੁੱਛ ਲਓ ਹਿੰਦੂ ਦਾ ਮਤਲਬ, ਹਰ ਮੋਨੇ ਵਿਅਕਤੀ ਨੂੰ ਹਿੰਦੂ ਦੱਸ ਦਿੰਦੇ ਨੇ ਔਰ ਕੇਸਾਧਾਰੀ ਜਿਹੜੇ ਵਿਅਕਤੀ ਉਹਨੂੰ ਅਸੀਂ ਸਿੱਖਾਂ ਦੇ ਵਿੱਚ ਗਿਣਦੇ ਹਾਂ। ਉਹਨਾਂ ਦੀ ਨਜ਼ਰ 'ਚ ਹਿੰਦੂ ਕੌਣ ਸੀ ਔਰ ਜੇ ਉਹ ਹਿੰਦੂ ਸ਼ਿਵ ਸੈਨਾ ਦੇ ਮੁਖੀ ਸੀਗੇ ਤਾਂ ਉਹ ਸਿੱਖਾਂ ਦੇ ਨਾਲ ਕਿਉਂ ਇਸ ਤਰ੍ਹਾਂ ਦਾ ਜਿਹੜਾ ਵਤੀਰਾ ਜਿਹੜਾ ਤੁਸੀਂ ਦਾਅਵਾ ਕਰ ਰਹੇ ਹੋ ਅੱਛਾ ਵਤੀਰਾ, ਉਹ ਕਿਵੇਂ ਅਪਣਾਉਂਦੇ ਸੀ?
ਮੈਂ ਤੁਹਾਨੂੰ ਦੱਸਦਾ ਕਿ ਜੇ ਹਿੰਦੂ ਸ਼ਿਵ ਸੈਨਾ ਦਾ ਟੈਗ ਜ਼ਰੂਰ ਲੱਗਾ ਸੀਗਾ, ਉਹਨਾਂ 'ਤੇ, ਮਗਰ ਇੱਦਾਂ ਦੀ ਕੋਈ ਉਹਨਾਂ ਦੀ ਸੋਚ ਨਹੀਂ ਸੀ ਕਿ ਮੈਂ ਸਿੱਖ ਕਮਿਊਨਿਟੀ ਨੂੰ ਹੇਟ ਕਰਦਾ ਹਾਂ ਜਾਂ ਹਿੰਦੂਆਂ ਨੂੰ ਸਿਰਫ ਪਿਆਰ ਕਰਦਾ ਹਾਂ। ਇੱਕ ਨੈਸ਼ਨੈਲਿਟੀ ਦੀ ਸੋਚ ਲੈ ਕੇ ਉਹ ਅੱਗੇ ਵੱਧਦੇ ਸੀਗੇ। ਹਮੇਸ਼ਾ ਹੀ ਉਹਨਾਂ ਨੇ ਕੋਈ ਐਸਾ ਜ਼ਿੰਦਗੀ 'ਚ ਨਹੀਂ ਕਦੀ ਕੰਮ ਕੀਤਾ ਜਿਹਦੇ ਨਾਲ ਕਿ ਕੋਈ ਸਮਾਜ ਦੇ ਵਿੱਚ ਵਿਤਕਰਾ ਪੈਦਾ ਹੋਵੇ। ਹਮੇਸ਼ਾ ਉਹਨਾਂ ਨੇ ਸਮਾਜ ਨੂੰ ਇਕਜੁੱਟ ਹੋਣ ਦੀ ਕੋਸ਼ਿਸ਼ ਕੀਤੀ ਆ। ਹਮੇਸ਼ਾ ਹੀ ਉਹਨਾਂ ਨੇ ਇੱਦਾਂ ਦੇ ਕੰਮ ਕੀਤੇ ਜਿੰਨਾ ਕਿ ਸਾਡਾ ਪੰਜਾਬ ਵੱਧਦਾ ਰਹੇ, ਫੁੱਲਦਾ ਰਹੇ, ਸਾਡਾ ਧਰਮ ਵੀ ਚੱਲਦਾ ਰਹੇ। ਦੇਖੋ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ। ਜੇ ਆਪਾਂ ਹਿੰਦੂ ਸਿੱਖ ਦੀ ਅੱਜ ਗੱਲ ਕਰਦੇ ਹਾਂ, ਕਾਫੀ ਸਮਾਂ ਪੰਜਾਬ ਦੇ ਵਿੱਚ ਇੱਦਾਂ ਦਾ ਟ੍ਰੈਂਡ ਰਿਹਾ, ਹਿੰਦੂਆਂ ਦੇ ਪਰਿਵਾਰ ਦੇ ਵਿੱਚ ਜਿਹੜਾ ਵੱਡਾ ਜੇਠਾ ਪੁੱਤ ਜਿਹਨੂੰ ਕਹਿੰਦੇ ਆਪਾਂ, ਉਹ ਖਾਲਸਾ ਸਰਜਨ ਕਰਦਾ ਸੀ। ਤੋ ਇੱਦਾਂ ਦੀ ਤਾਂ ਕੋਈ ਸਾਡੀ ਇਹਦੇ ਵਿੱਚ ਨਾ ਪਹਿਲਾਂ ਸੀਗੀ ਨਾ ਅੱਜ ਹੈ। ਕੋਈ ਹਿੰਦੂ ਸਿੱਖ ਵਾਲਾ ਮਸਲਾ ਹੈ ਹੀ ਨਹੀਂ। ਸਾਡੇ ਵਪਾਰ ਸਾਂਝੇ ਆ, ਸਾਡਾ ਸਮਾਜਿਕ ਤਾਣਾ ਬਾਣਾ ਸਾਰਾ ਜੁੜਿਆ ਹੋਇਆ। ਹਿੰਦੂ ਸਿੱਖ ਜਿਹੜਾ ਵੀ ਉਹ ਸਾਰੇ ਆਪਸ ਦੇ ਵਿੱਚ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸਾਂਝੇ ਇਕੱਠੇ ਹੁੰਦੇ ਆ। ਇਹ ਤਾਂ ਹੈ ਨਹੀਂ ਕਿਸੇ ਦੇ ਸਿੱਖ ਦੇ ਤੋਂ ਆ ਜਾਵੇ ਤਾਂ ਮੈਂ ਨਾ ਜਾਵਾਂ, ਜੇ ਮੇਰੇ ਤੋਂ ਕੋਈ ਪ੍ਰੋਬਲਮ ਆ ਜਾਵੇ ਤਾਂ ਸਿੱਖ ਨਾ ਆਵੇ। ਇੱਦਾਂ ਤਾਂ ਕਦੀ ਪੰਜਾਬ ਦੇ ਵਿੱਚ ਹੋਈ ਵੀ ਨਹੀਂ ਔਰ ਉਸ ਲਹਿਰ ਦੇ ਵਿੱਚ ਵੀ ਨਹੀਂ ਹੋਈ।
ਅੱਛਾ, ਜਲੋਟਾ ਜੀ ਸੀਗੇ ਤੁਸੀਂ ਉਸ ਵੇਲੇ ਜਦੋਂ ਉਹ ਐਕਟਿਵ ਸੀਗੇ, ਉਸ ਵੇਲੇ ਤੁਹਾਡੀ ਉਮਰ ਕਿੰਨੀ? ਮੈਨੂੰ ਲੱਗਦਾ ਤੁਸੀਂ ਤਾਂ ਜਵਾਨ ਹੀ ਹੋਣੇ ਉਸ ਵੇਲੇ। ਅਤੇ ਦੂਜੀ ਗੱਲ ਇਹ ਆ ਕਿ ਉਸ ਵਕਤ ਜਦੋਂ ਕੋਈ ਸਿੱਖ ਪਰਿਵਾਰ ਆ ਜਾਂਦਾ ਸੀ ਉਹਨਾਂ ਕੋਲ, ਕਿਉਂਕਿ ਜਦੋਂ ਲੀਡਰ ਹੁੰਦਾ ਕੋਈ ਬਣ ਜਾਂਦਾ, ਉਹਦੇ ਕੋਲ ਕੰਮ ਲੈਣ ਸਾਰੇ ਆਉਂਦੇ ਆ। ਜਦੋਂ ਕੋਈ ਸਿੱਖ ਆ ਜਾਂਦਾ ਸੀ ਤਾਂ ਉਹਦੇ ਨਾਲ ਵਤੀਰਾ ਕਿੱਦਾਂ ਹੁੰਦਾ? ਕਦੇ ਕਿਸੇ ਸਿੱਖ ਦਾ ਵੀ ਕੰਮ ਉਹਨਾਂ ਨੇ ਕਰਵਾਇਆ ਸੀ? ਕਿਸ ਤਰ੍ਹਾਂ ਦੇ?
ਐਕਚੁਅਲੀ ਮੇਰਾ ਉਮਰ ਉਦੋਂ 18 ਸਾਲ ਸੀ। ਮੈਂ 2-3 ਸਾਲ ਲਗਾਤਾਰ ਉਹਨਾਂ ਦੇ ਨਾਲ ਰਿਹਾ। ਕਿਸੇ ਵੇਲੇ ਕੋਈ ਭਾਵੁਕ ਹੋ ਕੇ ਜਾਂ ਗਲਤ ਸੁਸਾਇਟੀ ਦੇ ਵਿੱਚ ਪੈ ਕੇ ਜੇ ਕੋਈ ਸਿੱਖ ਪਰਿਵਾਰ ਦਾ ਬੰਦਾ ਵੀ ਉਸ ਲਹਿਰ ਦੇ ਨਾਲ ਜੁੜਿਆ ਤਾਂ ਉਹਨਾਂ ਨੇ ਉਹਨੂੰ ਅਵੇਅਰ ਹੀ ਕੀਤਾ, ਬਾਈ ਤੂੰ ਮਤਲਬ ਕਿ ਜਾ ਕੇ ਉਹਦੇ ਪਰਿਵਾਰ ਨੂੰ ਵੀ ਸਪੋਰਟ ਕੀਤੀ ਆ ਔਰ ਪ੍ਰਸ਼ਾਸਨ ਅੱਗੇ ਵੀ ਗੁਹਾਰ ਲਗਾਈ ਆ ਕਿ ਤੁਸੀਂ ਇਹ ਬੱਚਾ ਇਨੋਸੈਂਟ ਆ, ਇਹਨੂੰ ਤੁਸੀਂ ਨਾ ਕਿਸੇ ਤਰੀਕੇ ਇਨਵੋਲਵ ਕਰੋ ਇਸ ਲਹਿਰ ਦੇ ਵਿੱਚ, ਇਹਦਾ ਫਿਊਚਰ ਬਰਾਈਟ ਹੋਣ ਦਿਓ। ਇੱਦਾਂ ਦੇ ਔਰ ਕਈ, ਇੱਕ ਨਹੀਂ ਕਈ ਕੇਸਾਂ ਦੇ ਵਿੱਚ ਉਹਨਾਂ ਨੇ ਪਰਿਵਾਰਾਂ ਦੀ ਹੈਲਪ ਕੀਤੀ, ਸਿੱਖ ਪਰਿਵਾਰਾਂ ਦੀ ਵੀ, ਜਿੱਥੇ ਹਿੰਦੂਆਂ ਨਾਲ ਤਾਂ ਖੜ੍ਹਦੇ ਖੜ੍ਹਦੇ ਸਿੱਖ ਪਰਿਵਾਰਾਂ ਨਾਲ ਵੀ ਉਹਨਾਂ ਦਾ ਵਤੀਰਾ ਇੱਦਾਂ ਦੇ ਸੀ।
ਜੀ, ਬਹੁਤ ਅੱਛਾ ਤੁਸੀਂ ਜਾਣਕਾਰੀ ਸਾਨੂੰ ਦਿੱਤੀ ਆ ਕਿ ਕਿਉਂਕਿ ਅੱਜ ਹੋ ਸਕਦਾ ਹੋਰ ਨਜ਼ਰੀਏ ਦੇ ਨਾਲ ਦੇਖਿਆ ਜਾਂਦਾ ਵਾ ਉਸ ਮੁਹਿੰਮ ਨੂੰ, ਪਰ ਜਦੋਂ ਉਹ ਦੌਰ ਚੱਲ ਰਿਹਾ ਸੀਗਾ ਉਸ ਵਕਤ ਤੁਸੀਂ ਵੀ ਪੂਰੇ ਹੋਸ਼ ਵਿੱਚ ਸੀ। ਤੁਹਾਨੂੰ ਕਿਵੇਂ ਦੇਖਦੇ ਹੋ, ਹੋਰ ਜਿਹੜੀਆਂ ਘਟਨਾਵਾਂ ਕਿਹੜੀਆਂ ਕਿਹੜੀਆਂ ਵਾਪਰੀਆਂ ਨੇ ਜਿਨ੍ਹਾਂ ਦਾ ਤੁਹਾਨੂੰ ਲੱਗਦਾ, ਜਿਵੇਂ ਤੁਸੀਂ ਪਹਿਲਾਂ ਗੱਲ ਕਹੀ ਹੈ ਕਿ ਉਸ ਜਦੋਂ ਮੁਸੀਬਤਾਂ ਆਉਂਦੀਆਂ ਇਕੱਠੀਆਂ ਆਉਂਦੀਆਂ ਨੇ, ਹੋਰ ਕਿਹੜੀ ਕਿਹੜੀ ਮੁਸੀਬਤ ਆਈ ਅਤੇ ਉਦੋਂ ਦੀਆਂ ਘਟਨਾਵਾਂ ਨੂੰ ਕਿਵੇਂ ਯਾਦ ਕਰਦੇ ਆ?
ਇਸੇ ਦੌਰਾਨ ਹੀ ਸਾਡੇ ਪਿਤਾ ਜੀ ਦੀ ਵੀ ਡੈਥ ਹੋ ਗਈ ਸੀ ਆਫਟਰ 6 ਮੰਥ ਉਹਨਾਂ ਦੇ ਅਸੈਸੀਨੇਸ਼ਨ ਤੋਂ ਬਾਅਦ, ਜਲੋਟਾ ਸਾਹਿਬ ਦੇ ਅਸੈਸੀਨੇਸ਼ਨ ਤੋਂ ਬਾਅਦ। ਅਤੇ ਉਹਨਾਂ ਦਾ ਵੀ ਕਾਰਨ ਵੀ ਇਹੀ ਸੀ ਕਿ ਉਹ ਸਾਡੇ ਇੱਕ ਪਰਿਵਾਰ ਦੇ ਵਿੱਚ ਸੀਗੇ ਅਤੇ ਉਹਨਾਂ ਦਾ ਕੋਈ ਇੰਸੀਡੈਂਟ ਹੋਇਆ ਅਤੇ ਉਹ ਸਾਨੂੰ ਉਹਨਾਂ ਨੂੰ ਮਤਲਬ ਕਿ ਇੱਕਦਮ ਸ਼ੌਕ ਲੱਗਾ ਅਤੇ ਉਹ ਬਰਦਾਸ਼ਤ ਨਹੀਂ ਕਰ ਸਕਦੇ, ਉਹਨਾਂ ਨੂੰ ਹਾਰਟ ਪ੍ਰੋਬਲਮ ਕਰਕੇ ਹੀ ਵਾਜ਼ ਐਕਸਪਾਇਰ।
ਉਹ ਕੀ ਇੰਸੀਡੈਂਟ ਸੀ, ਥੋੜ੍ਹਾ ਦਰਸ਼ਕਾਂ ਨੂੰ ਦੱਸ ਦਿਓ।
ਇਹਦਾ ਐਕਚੁਅਲੀ ਮੇਰਾ ਬ੍ਰਦਰ ਸੀਗੇ ਜੀ, ਉਹਨਾਂ ਦਾ he was that time JE in PWD, ਅਤੇ ਉੱਥੇ ਉਹਨਾਂ ਦੀ ਲੇਬਰ ਦੇ ਉੱਤੇ ਕੋਈ ਅਟੈਕ ਵਗੈਰਾ ਹੋ ਗਿਆ ਸੀ। ਉਸ ਵੇਲੇ ਕਮਿਊਨੀਕੇਸ਼ਨ ਦਾ ਇੱਦਾਂ ਕੋਈ ਹੈ ਨਹੀਂ ਸੀ ਸਿਸਟਮ, ਅਤੇ ਜਦੋਂ ਅਟੈਕ ਹੋਇਆ ਤਾਂ ਸਾਨੂੰ ਖਬਰ ਮਿਲੀ, ਅਤੇ ਉਹ ਬਸ ਉਹ ਸ਼ੌਕ ਦੇ ਵਿੱਚ ਹੀ ਉਹਨਾਂ ਨੂੰ ਲੱਗਾ ਕਿ ਲੈ ਬਈ ਕਿ ਪਹਿਲਾਂ ਮੇਰਾ ਸਾਡੇ ਘਰ ਦੇ ਵਿੱਚ ਪਹਿਲਾ ਇੰਸੀਡੈਂਟ ਹੋਇਆ, ਆਫਟਰ 6 ਮੰਥ ਸਾਡੇ 'ਤੇ ਅਟੈਕ ਹੋ ਗਿਆ। ਅਤੇ ਉਸ ਹਾਲਾਂਕਿ ਪਰਮਾਤਮਾ ਨੇ ਉਦੋਂ ਬਹੁਤਾ ਬਚਾਅ ਕੀਤਾ, ਮਗਰ ਸਾਡੇ father, we have lost our father.
ਜੀ। ਅੱਛਾ, ਜਦੋਂ ਹੁਣ ਇਹ ਗੱਲ ਹੁੰਦੀ ਆ, ਉਹ ਦੌਰ ਸੀ, ਬਹੁਤ ਸਾਰੇ ਲੋਕ ਜਾਣਦੇ ਨੇ, ਹਜ਼ਾਰਾਂ ਲੋਕ ਜਿਹੜੇ ਆ ਇਹਦੀ ਭੇਟ ਚੜ੍ਹ ਗਏ ਨੇ, ਚਾਹੇ ਉਹ ਦੀ ਮੁਲਕ ਨੂੰ ਟੁੱਟਣ ਤੋਂ ਜਿਹੜੇ, ਜਿਵੇਂ ਤੁਸੀਂ ਰਾਸ਼ਟਰਵਾਦ ਦੀ ਗੱਲ ਕਹੀ ਹੈ, ਰਾਸ਼ਟਰਵਾਦ ਦੇ ਪੱਖੀ ਹੋਣ, ਚਾਹੇ ਉਹ ਇੱਕ ਕਿਸੇ ਵੱਖਰੀ ਸਟੇਟ ਦੇ ਹਾਮੀ ਹੋਣ ਜਿਹੜੀ ਦੀ ਮੰਗ ਜਿਹੜੀ ਆ ਉਦੋਂ ਕੀਤੀ ਜਾ ਰਹੀ ਸੀ, ਜਾਂ ਉਹ ਆਪਣੇ ਫਰਜ਼ ਨਿਭਾਉਣ ਵਾਲੇ ਜਿਹੜੇ ਫੌਜੀ ਹੋਣ ਅਤੇ ਚਾਹੇ ਉਹ ਸਿਪਾਹੀ ਹੋਣ, ਲੇਕਿਨ ਪੰਜਾਬ ਨਾਲ ਸੰਬੰਧਿਤ ਜਦੋਂ ਹਾਲਾਤ ਵਿਗੜਦੇ ਨੇ ਅਤੇ ਹਰ ਵਰਗ ਦਾ ਜਦੋਂ ਵੀ ਕੋਈ ਵਿਅਕਤੀ ਜਾਂਦਾ ਵਿਛੜਦਾ, ਚਾਹੇ ਕਿਸੇ ਧਿਰ ਦਾ ਜਿਹੜਾ ਉਹ ਵਿਅਕਤੀ ਜਿਹੜਾ ਉਹਦੇ 'ਚ ਪੀੜਤ ਹੁੰਦਾ ਜਾਂ ਮਾਰਿਆ ਜਾਂਦਾ, ਤਾਂ ਉਹ ਆਖਰ ਹੈ ਤਾਂ ਪੰਜਾਬੀ ਸੀ। ਅਤੇ ਕੀ ਲੱਗਦਾ ਕਿ ਇਹ ਜਿਹੜਾ ਦੌਰ ਉਹ ਲੰਘਿਆ, ਉਸ ਦੌਰ ਤੋਂ ਪੰਜਾਬ ਨੇ ਕੁਝ ਸਿੱਖਿਆ ਹੁਣ ਤੱਕ? ਪੰਜਾਬ ਦੇ ਮੌਜੂਦਾ ਹਾਲਾਤ ਨੂੰ ਕਿਵੇਂ ਦੇਖਦੇ?
ਚਾਹੇ ਕੋਈ ਸਿਕਿਉਰਿਟੀ ਫੋਰਸਸ ਦਾ ਜਵਾਨ ਹਿੱਟ ਹੋਇਆ, ਕੋਈ ਪੁਲਿਸ ਦਾ ਮੁਲਾਜ਼ਮ ਹਿੱਟ ਹੋਇਆ, ਜਾਂ ਕੋਈ ਸਿੱਖ ਲਹਿਰ ਦੇ ਨਾਲ ਜੁੜਿਆ ਹੋਇਆ, ਜਾਂ ਕੋਈ ਹਿੰਦੂ ਵੀਰ, ਚਾਹੇ ਉਹਨੂੰ ਬੱਸ 'ਚੋਂ ਉਤਾਰ ਕੇ ਮਾਰਿਆ ਗਿਆ ਜਾਂ ਬੰਬ ਨਾਲ ਉਡਾਇਆ ਗਿਆ ਜਾਂ ਉਹਦੇ ਘਰ ਦੇ ਵਿੱਚ ਵੜ ਕੇ ਕੀਤਾ, ਮੇਰੀ ਪਰਸਨਲ ਓਪੀਨੀਅਨ ਇਹ ਹੈ ਕਿ ਉਹ ਆਫਟਰ ਆਲ ਤਾਂ ਇੱਕ ਦੇਸ਼ ਦਾ ਸਾਡਾ ਨਾਗਰਿਕ ਹੀ, ਸਾਡਾ ਭੈਣ ਭਰਾ ਹੀ ਸੀ, ਕੋਈ ਬਾਹਰਲਾ ਬੰਦਾ ਨਹੀਂ ਸੀ। ਮਗਰ ਇਹ ਲਹਿਰ ਜਦੋਂ ਚੱਲੀ ਆ, ਸਾਨੂੰ ਇਸ ਵੇਲੇ ਅੱਜ ਦੀ ਡੇਟ 'ਚ ਸੋਚਣ ਦੀ ਲੋੜ ਆ ਕਿ ਉਹ ਲਹਿਰ ਜਿਹੜੀ ਚੱਲੀ ਆ, ਉਹਦੀ ਮੈਨੂਪੂਲੇਸ਼ਨ ਕਿਹਨੇ ਕੀਤੀ? ਉਹ ਕਿਹੜੀ ਐਸੀ ਤਾਕਤ ਸੀ ਜਿਹਨੇ ਕਿ ਸਾਨੂੰ ਆਪਸ ਦੇ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ? ਹਾਲਾਂਕਿ ਪਰਮਾਤਮਾ ਦੀ ਬੜੀ ਕਿਰਪਾ ਨਾਲ ਲੜੇ ਨਹੀਂ ਅਸੀਂ। ਕਿਹਨੇ ਲੜਾਉਣ ਦੀ ਕੋਸ਼ਿਸ਼ ਕੀਤੀ? ਕਿਹਨੇ ਦੇਸ਼ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ? ਔਰ ਅੱਜ ਦੀ ਡੇਟ ਦੀ ਗੱਲ ਕਰੀਏ, ਅੱਜ ਵੀ ਇਹ ਮੁਹਿੰਮ ਰੈਗੂਲਰ ਚੱਲ ਰਹੀ ਆ। ਸਾਡੀ ਤਾਂ ਅਵੇਅਰਨੈਸ ਇਹ ਚਾਹੀਦੀ ਆ ਕਿ ਅਸੀਂ ਕਾਲਾ ਦੌਰ ਇਤਨਾ ਦੇਖ ਲਿਆ ਸੀ, ਇਤਨੇ ਹਜ਼ਾਰਾਂ ਬੰਦੇ ਪੰਜਾਬ ਦੇ ਜਿਹੜੇ ਨਾਗਰਿਕ ਸੀ ਉਹ ਉਸ ਦੌਰ ਦੇ ਵਿੱਚ ਸ਼ਹੀਦ ਹੋ ਗਏ। ਮੈਂ ਨਹੀਂ ਕਹਿੰਦਾ ਕਿ ਉਹ either this side or that side, ਮੈਂ ਤਾਂ ਇਹ ਕਹਿੰਦਾ ਉਸ ਵੇਲੇ ਸ਼ਹੀਦ ਹੋਏ। ਆਫਟਰ ਆਲ ਤਾਂ ਸਾਡੇ ਭੈਣ ਭਰਾ ਸੀ, ਖੂਨ ਤਾਂ ਪੰਜਾਬ ਦਾ ਹੀ ਡੁੱਲਿਆ। ਇਹ ਡੋਲਣ ਤੋਂ ਅੱਜ ਦੀ ਡੇਟ 'ਚ ਸਾਡੀ ਜਿਹੜੀ ਯੂਥ ਆ, ਉਹਨੂੰ ਅਵੇਅਰ ਕਰਨਾ ਹੋਣਾ ਚਾਹੀਦਾ ਕਿ ਇਸ ਚੀਜ਼ ਨੂੰ ਆਪਾਂ ਸੋਚੀਏ, ਇਮੋਸ਼ਨਲ ਨਾ ਹੋਈਏ। ਅੱਗੇ ਵੀ ਇਮੋਸ਼ਨ ਦੇ ਵਿੱਚ ਇੱਦਾਂ ਹੀ ਕੰਮ ਹੋਇਆ। ਠੀਕ ਆ, ਪੰਜਾਬੀਆਂ ਦੀ ਪਹਿਚਾਣ ਆ ਇਮੋਸ਼ਨਸ, ਮਗਰ ਆਪਾਂ ਹੋਸ਼ ਦੇ ਜਿਹੜਾ ਜੋਸ਼ ਦੇ ਨਾਲ ਹੋਸ਼ ਜ਼ਰੂਰ ਕਾਇਮ ਰੱਖੀਏ ਆਪਣਾ।
ਜੋਸ਼ ਨਾਲ ਹੋਸ਼ ਰੱਖਣ ਦੀ ਤੁਸੀਂ ਗੱਲ ਕੀਤੀ ਹੈ ਕਿ ਜੋਸ਼ ਦੇ ਨਾਲ ਹੋਸ਼ ਕਾਇਮ ਰਹਿਣਾ ਚਾਹੀਦਾ। ਲੱਗਦਾ ਅੱਜ ਜਾਂ ਇਹਨਾਂ ਘਟਨਾਵਾਂ ਤੋਂ ਫਿਰ ਵੀ ਕੋਈ ਨਾ ਕੋਈ ਅਸੀਂ ਸਿੱਖਦੇ ਹਾਂ। ਇਮੋਸ਼ਨਲ ਅਸੀਂ ਜਿੰਨੇ ਮਰਜ਼ੀ ਹੋਈਏ, ਫਿਰ ਵੀ ਕੁਝ ਨਾ ਕੁਝ ਜਿਹੜੀ ਆ ਉਹ ਸਿੱਖਿਆ ਸਾਨੂੰ ਦੇ ਕੇ ਜਾਂਦੀ ਚੀਜ਼। ਕੀ ਲੱਗਦਾ ਕਿ ਕਿੰਨੇ ਕੁ ਪਰਸੈਂਟ ਲੋਕ ਨੇ ਜਿਹੜੇ ਅੱਜ ਇਸ ਗੱਲ ਲਈ ਫਿਰ ਤੋਂ ਤਿਆਰ ਨੇ ਕਿ ਲਓ ਜੀ ਹਾਲਾਤ ਖਰਾਬ ਹੁੰਦੇ ਤਾਂ ਹੋ ਜਾਣ ਲਈ ਜੀ, ਅਸੀਂ ਤਾਂ ਜੀ ਇਮੋਸ਼ਨਲ ਹੋ ਕੇ ਅਸੀਂ ਤਾਂ ਫਿਰ ਸਰਕਾਰਾਂ ਦੇ ਖਿਲਾਫ ਜਾਂ ਕਿਸੇ ਵੀ ਬਹਾਨੇ ਦੇ ਨਾਲ ਅਸੀਂ ਉੱਦਾਂ ਦਾ ਸੰਘਰਸ਼ ਸ਼ੁਰੂ ਕਰਨਾ। ਖਾਸ ਤੌਰ 'ਤੇ ਅਸੀਂ ਗੱਲ ਕਰਾਂਗੇ, ਅੱਜ ਫਿਰ ਉਹੀ ਦੌਰ ਫਿਰ ਚਲਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਲੇਕਿਨ ਅੱਗੇ ਤਾਕਤਾਂ ਸਾਡੇ ਵਿੱਚ ਸੀਗੀਆਂ ਜਿਹੜੀਆਂ ਗੱਲ ਕਰਦੀਆਂ ਸੀ, ਪਰ ਹੁਣ ਉਹ ਲੋਕ ਜਿਹੜੇ ਵਿਦੇਸ਼ਾਂ 'ਚ ਬਹਿ ਕੇ ਕੰਮ ਕਰਦੇ ਨੇ, ਹੁਣ ਉਹ ਫੰਡਿੰਗ ਦੇ ਆਸਰੇ 'ਤੇ ਚਲਾਉਣ ਦੀ ਗੱਲ ਕਰਦੇ ਨੇ। ਮੈਂ ਗੱਲ ਕਰਾਂ ਸਿੱਧੀ ਗੁਰਪਤਵੰਤ ਸਿੰਘ ਪੰਨੂ ਉਹਨਾਂ ਦੀ, ਜਿਹੜੇ ਉਸ ਢੰਗ ਨਾਲ ਕੰਮ ਕੀਤਾ ਜਾ ਰਿਹਾ ਵਿਦੇਸ਼ ਵਿੱਚ ਬੈਠ ਕੇ। ਕਦੀ ਕਿਹਾ ਜਾਂਦਾ ਕਿ ਫੌਜੀਆਂ ਨੂੰ ਕਿਹਾ ਜਾਂਦਾ ਕਿ ਅਸੀਂ ਤੁਹਾਨੂੰ ਇੰਨੇ ਇੰਨੇ ਡਾਲਰ ਦਿਆਂਗੇ, ਤੁਸੀਂ ਬਗਾਵਤ ਕਰ ਦਿਓ। ਕਦੀ ਸਿੱਖ ਬੱਚਿਆਂ ਨੂੰ ਕਿਹਾ ਜਾਂਦਾ ਕਿ ਤੁਸੀਂ khalistan ਦੇ ਪੋਸਟਰ ਲਗਾ ਦਿਓ, ਕਦੀ ਉੱਥੇ ਝੰਡੇ ਚੜ੍ਹਾ ਦਿਓ ਅਤੇ ਅਸੀਂ ਤੁਹਾਨੂੰ ਇੰਨੇ ਡਾਲਰ ਦੇਵਾਂਗੇ, ਅਤੇ ਨੌਜਵਾਨ ਅੱਜ ਵੀ ਉਹਦੇ 'ਚ ਫਸ ਜ਼ਰੂਰ ਰਹੇ ਆ। ਕੀ ਲੱਗਦਾ ਇਹ ਗੈਪ ਕੀ ਹੈ? ਉਹ ਜਿਹੜੀ ਇਹ ਚੀਜ਼ ਉਸ ਇਤਿਹਾਸ ਨੂੰ ਦੁਹਰਾਉਣ ਲਈ ਭਾਵੇਂ ਕਿ ਬਹੁਤ ਥੋੜ੍ਹੀ ਗਿਣਤੀ ਦੇ ਲੋਕ ਹੋਣ, ਉਹ ਫਿਰ ਕਿਉਂ ਤਿਆਰ ਰਹਿੰਦੇ ਆ? ਕੀ ਕਾਰਨ?
ਮੈਂ ਜੋ ਸਮਝਦਾ ਉਹ ਕਾਰਨ ਇਹ ਆ ਕਿ ਥੋੜ੍ਹੀ ਜਿਹੀ ਤਾਂ ਸਾਡੀ ਅਵੇਅਰਨੈਸ, ਗੌਰਮੈਂਟ ਦੀ ਪੋਲਿਸੀਜ਼ ਇੱਦਾਂ ਦੀਆਂ ਆ। ਗੌਰਮੈਂਟ ਨੂੰ ਵੀ ਇਹ ਚਾਹੀਦਾ ਵਾ ਕਿ ਜਿਹੜਾ ਬੰਦਾ ਇਸ ਬਾਰੇ ਸੋਚਦਾ ਆ, ਚਲੋ ਆਪਾਂ ਦੂਜੇ ਪਾਸੇ ਪੰਨੂ ਜੀ ਦੀ ਗੱਲ ਕਰ ਲੈਂਦੇ ਹਾਂ। ਪੰਨੂ ਦੇ ਕੋਲ ਇਤਨਾ ਫੰਡ, ਆਪਾਂ ਜੇ ਠੰਡੇ ਦਿਮਾਗ ਨਾਲ ਸੋਚੀਏ ਕਿ ਕਿੱਥੋਂ ਉਹ ਕ੍ਰੀਏਟ ਕਰਦਾ, ਜਿਹਦੇ ਨਾਲ ਉਹ ਪੰਜਾਬ ਦੇ ਜਿਹੜਾ ਯੂਥ ਆ ਉਹਨੂੰ ਫੇਰ ਵੀ ਭ੍ਰਮਿਤ ਕਰਨ ਦੀ ਕੋਸ਼ਿਸ਼ ਕਰਦਾ। ਫਸਟ ਆਫ ਆਲ ਤਾਂ ਉਹਦੇ ਕੋਲ ਉਹਦਾ ਕੋਈ ਪਰਸਨਲ ਬਿਜ਼ਨਸ ਨਹੀਂ ਹੈ ਜਿੱਥੇ ਤੱਕ ਮੈਨੂੰ ਪਤਾ। ਫੰਡਸ ਕੋਈ ਦਿੰਦਾ ਹੋਊਗਾ, ਸਿੱਖ ਪਰਿਵਾਰਾਂ ਤੋਂ ਆਉਂਦੇ ਹੋਊ ਜਾਂ ਹੋਰ ਕਿਤੋਂ ਆਉਂਦੇ ਹੋਊ। ਮੇਨਲੀ ਉਹਦਾ ਜਿਹੜਾ ਸੋਰਸ ਆ ਇਨਕਮ, ਉਹ ਤਾਂ I think ISI ਆ, ਪਾਕਿਸਤਾਨ ਉਹਨੂੰ ਫੰਡਿੰਗ ਕਰ ਰਿਹਾ। ਸਾਨੂੰ ਸੋਚਣ ਦੀ ਇੱਥੇ ਬੈਠ ਕੇ ਇਹ ਲੋੜ ਆ ਕਿ ਪੰਨੂ ਆਪ ਬੈਠ ਕੇ ਬਾਹਰ ਹਜ਼ਾਰਾਂ ਕਿਲੋਮੀਟਰ ਦੂਰ ਸਾਡੇ 'ਤੇ ਸਾਨੂੰ ਕਮਾਂਡ ਕਰ ਰਿਹਾ, ਅਸੀਂ ਉਸ ਕਮਾਂਡ ਦੇ ਵਿੱਚ ਨਾ ਆਈਏ। ਉਹ 15,000 ਦੇ ਦੂਗਾ, 20,000 ਦੇ ਦੂਗਾ, 50,000 ਦੇ ਦੂਗਾ, ਥੋੜ੍ਹੀ ਜਿਹੀ ਰਕਮ ਕਰਕੇ ਅਸੀਂ ਆਪਣਾ ਫਿਊਚਰ ਨਾ ਖਰਾਬ ਕਰੀਏ। ਫਿਊਚਰ ਆਪਣਾ ਜਿਹੜਾ ਅਸੀਂ ਆਪਣੀ ਜਿਹੜੀ ਤਨ ਮਨ ਨਾਲ ਆ ਉਹ ਦੇਸ਼ ਦੀ ਸੇਵਾ ਨਾਲ ਲਾਈਏ। ਉਹਦੇ ਨਾਲ ਦੇਸ਼ ਤਰੱਕੀ ਹੋਊਗੀ, ਦੇਸ਼ ਦੀ ਤਰੱਕੀ ਦੇ ਨਾਲ ਸਾਡੀ ਤਰੱਕੀ ਹੋਏਗੀ। ਮੈਂ ਤਾਂ ਸਾਰੇ ਯੂਥ ਨੂੰ ਇਹੀ ਅਪੀਲ ਕਰਦਾ।
ਅੱਛਾ, ਰਮਾਕਾਂਤ ਜਲੋਟਾ ਜੀ ਦੀ ਦੇ ਉੱਤੇ ਆਪਾਂ ਫਿਰ ਆਈਏ ਥੋੜ੍ਹਾ। ਉਹਨਾਂ ਦਾ ਇੱਥੇ ਫਗਵਾੜੇ ਦੇ ਰਹਿਣ ਵਾਲੇ ਸੀ, ਉਹਨਾਂ ਦੇ ਅੱਜ ਘਰ ਦੇ ਕੀ ਹਾਲਾਤ ਨੇ, ਉਹਨਾਂ ਦੇ ਪਰਿਵਾਰ ਵਿੱਚ ਕੌਣ ਕੌਣ ਆ, ਅਤੇ ਪਰਿਵਾਰ ਬਾਰੇ ਥੋੜ੍ਹੀ ਜਾਣਕਾਰੀ ਦਿਓ ਕਿ ਉਹ ਕਿਵੇਂ ਗੁਜ਼ਰ ਬਸਰ ਕਰ ਰਹੇ।
ਪਰਿਵਾਰ ਦੇ ਵਿੱਚ ਜਦੋਂ ਡੈਥ ਹੋਈ ਆ, ਮਾਤਾ ਜੀ ਸੀ ਉਹਨਾਂ ਦੇ, ਬ੍ਰਦਰ ਸੀਗੇ ਔਰ ਵਾਈਫ ਸੀ, ਉਹਨਾਂ ਦਾ ਬੇਟਾ ਸੀ, ਬੇਟੀ ਸੀ। ਆਫਟਰ ਸਮ ਟਾਈਮ ਬੇਟੀ ਦੀ ਮੈਰਿਜ ਹੋਈ, ਉਹ ਸਟੈਬਲਿਸ਼ ਆ ਹੁਣ, ਅਤੇ ਮੈਂ ਇਹ ਡਿਸਕਲੋਜ਼ ਨਹੀਂ ਕਰਾਂਗਾ ਕਿ ਕਿੱਥੇ ਆ। ਚਲੋ ਠੀਕ ਹੈ, ਮਾਤਾ ਜੀ ਦੀ ਡੈਥ ਹੋ ਚੁੱਕੀ ਹੈ, 10 ਮਾਰਚ 1999 ਨੂੰ ਉਹਨਾਂ ਦੀ ਡੈਥ ਹੋ ਗਈ। ਅਤੇ ਬਾਕੀ ਪਰਿਵਾਰ ਜਦੋਂ ਇੱਕ ਮੁੱਢ ਚੱਲ ਜਾਂਦਾ ਅਤੇ ਪਰਿਵਾਰ ਦੀ ਤੁਸੀਂ ਤਾਂ ਸਮਝ ਸਕਦੇ ਆ ਆਪਣੇ ਆਪ ਦਾ ਇੱਕ ਹਾਲਾਤ ਪਰਿਵਾਰ ਦੇ ਕੀ ਕਿਸ ਹਾਲਾਤ ਦੇ ਵਿੱਚ ਗੁਜ਼ਰਿਆ ਹੋਊਗਾ। ਬਹੁਤ ਬੁਰੇ ਹਾਲਾਤ ਸੀਗੇ ਇਹ। ਪਹਿਲਾਂ ਤਾਂ ਚਲੋ ਉਹਨਾਂ ਦੀ ਜਾਣ ਤੋਂ ਬਾਅਦ ਥ੍ਰੈਟਸ ਵੀ ਕਾਫੀ ਦੇਰ ਆਉਂਦੀਆਂ ਰਹੀਆਂ। ਉਸ ਤੋਂ ਬਾਅਦ ਫਿਰ ਆਫਟਰ ਆਲ ਜੇ ਜ਼ਿੰਦਗੀ ਜੀਣੀ ਆ ਤਾਂ ਕਈ ਤਰ੍ਹਾਂ ਦੀਆਂ ਜ਼ਰੂਰਤਾਂ ਘਰੇਲੂ ਹੁੰਦੀਆਂ, ਉਹ ਪੂਰੀਆਂ ਕਰਨੀਆਂ ਬੜਾ ਸਰਵਾਈਵ ਕੀਤਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਰਵਾਈਵ ਕੀਤਾ। ਪਰਮਾਤਮਾ ਇੱਦਾਂ ਦੇ ਵਕਤ ਕਿਸੇ ਨੂੰ ਨਾ ਦਿਖਾਵੇ ਬਸ।
ਜਿਹੜਾ ਇਹ ਦੌਰ ਦੀ ਆਪਾਂ ਗੱਲ ਕਰ ਰਹੇ ਹਾਂ, ਪਰਿਵਾਰ ਦੀ ਗੱਲ ਕੀਤੀ ਹੈ ਕਿ ਪਰਿਵਾਰ ਜਿਹੜਾ ਉਹ ਖਿੰਡ ਜਾਂਦੇ ਨੇ, ਔਰ ਜਿਹੜੀ ਇਹ ਘਟਨਾ ਵਾਪਰਦੀ ਹੈ ਐਡੀ ਵੱਡੀ ਅੱਤਵਾਦੀ ਘਟਨਾ ਜਿਹਦੇ ਵਿੱਚ ਉਹਨਾਂ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ, ਉਹ ਇਕੱਲੇ ਸੀਗੇ, ਕਿੱਥੇ ਇਹ ਹਾਦਸਾ ਵਾਪਰਦਾ ਔਰ ਉਹਦੇ ਇਨਵੈਸਟੀਗੇਸ਼ਨ ਵੀ ਬਾਅਦ 'ਚ ਪੁਲਿਸ ਨੇ ਕੀਤੀ ਹੋਣੀ ਆ ਕੇਸ ਦੀ, ਉਹਦੇ 'ਚੋਂ ਕੀ ਨਿਕਲ ਗਿਆ, ਕੀ ਲੱਗਾ, ਉਸ ਤੋਂ ਬਾਅਦ ਕਿਵੇਂ ਦੇਖਦੇ ਸਾਰੇ ਪਾਤਰਾਂ ਨੂੰ?
ਬਿਟਵੀਨ ਫਗਵਾੜਾ ਟੂ ਜਲੰਧਰ ਚਹੇੜੂ ਪਿੰਡ ਆ ਜੀ, ਉਹਦੇ ਕੋਲ ਇੰਸੀਡੈਂਟ ਹੋਇਆ ਸੀ। ਉਹਨਾਂ ਦੇ ਨਾਲ ਉਸ ਵੇਲੇ ਉਹਨਾਂ ਦੇ ਸਾਥੀ ਵਿਨੋਦ ਗੁਪਤਾ ਜੀ ਸੀਗੇ, ਨਾਲ ਦੋ ਗਨਮੈਨ ਸੀ। ਕਾਰ ਦੇ ਵਿੱਚ ਜਾ ਰਹੇ ਸੀ, ਡਰਾਈਵਰ ਡਰਾਈਵ ਕਰ ਰਿਹਾ ਸੀ। ਔਰ ਬੜੀ ਅਚੰਭੇ ਦੀ ਗੱਲ ਆ ਕਿ ਕਾਰ ਦੇ ਵਿੱਚ ਪੰਜ ਬੰਦੇ ਜਾ ਰਹੇ ਆ, ਇੱਕ ਬੰਦੇ ਦੇ ਬਾਲ ਵੀ ਵਿੰਗਾ ਨਹੀਂ ਹੁੰਦਾ ਔਰ ਚਾਰ ਬੰਦੇ ਹਿੱਟ ਹੋ ਜਾਂਦੇ ਆ। ਤਿੰਨ ਬੰਦੇ ਤਾਂ ਐਟ ਏ ਸਪੋਟ he, professor Ramakant Jalota ਜੀ, ਵੀਰ ਵਿਨੋਦ ਗੁਪਤਾ ਜੀ ਔਰ ਇੱਕ ਗਨਮੈਨ ਉਹਨਾਂ ਦਾ ਸੀ, ਉਹ ਤਾਂ ਉਸੇ ਮੌਕੇ 'ਤੇ ਉਹਨਾਂ ਦੀ ਡੈਥ ਹੋ ਜਾਂਦੀ ਹੈ। ਇੱਕ ਗਨਮੈਨ ਇੰਜੋਰ ਹੋ ਜਾਂਦਾ ਔਰ ਜਿਹੜਾ ਡਰਾਈਵਰ ਆ ਉਹਦਾ ਬਾਲ ਵੀ ਨਹੀਂ ਵਿੰਗਾ ਹੁੰਦਾ। ਮੈਂ ਤਾਂ ਸਮਝਦਾ ਕਿ ਉਹ ਵੀ ਮੈਨੂਪੂਲੇਸ਼ਨ ਹੀ ਹੋਈ ਆ। ਪੁਲਿਸ ਦੀ ਇਨਕੁਆਇਰੀ ਦੇ ਵਿੱਚ, ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਆਇਆ। ਔਰ ਉਹ ਜਿਹੜੇ ਜਿਨ੍ਹਾਂ ਨੇ ਹਿੱਟ ਕੀਤਾ ਸੀਗਾ ਜਲੋਟਾ ਸਾਹਿਬ ਨੂੰ, ਉਹ ਵੀ ਬਾਅਦ ਦੇ ਵਿੱਚ ਐਨਕਾਊਂਟਰਸ ਉਹਨਾਂ ਦੇ ਹੋ ਗਏ।
ਤੇ ਉਹ ਡਰਾਈਵਰ ਦਾ ਕੀ ਬਣਨਾ, ਡਰਾਈਵਰ ਕਿੱਥੇ ਗਿਆ?
ਡਰਾਈਵਰ ਦਾ ਅਸੀਂ ਨਹੀਂ ਬਾਅਦ 'ਚ ਪੈਰਵੀ ਹੋਈ, ਕਿਉਂਕਿ ਸਾਡੇ ਕੋਲ ਸਾਡੀਆਂ ਆਪਣਾ ਪਰਸਨਲ ਪ੍ਰੋਬਲਮਸ ਇਤਨੀਆਂ ਕ੍ਰੀਏਟ ਹੋ ਗਈਆਂ ਸੀਗੀਆਂ, ਅਸੀਂ ਉਹ ਨਹੀਂ ਕਰ ਸਕੇ। ਬਾਕੀ ਪਤਾ ਲੱਗਦਾ ਕਿ ਉਹ ਮੈਨੂਪੂਲੇਟ ਹੀ ਸੀ ਸਾਰਾ ਕੰਮ।
ਜੀ। ਤੇ ਅੱਜ ਜਿਹੜੇ ਹੁਣ ਲੱਗਦਾ ਕਿ ਇਸ ਵਕਤ ਜਿਹੜਾ ਦੌਰ ਚੱਲ ਰਿਹਾ, ਤੇ ਹੁਣ ਇੱਕ ਪਾਸੇ ਆਪਾਂ ਗੱਲ ਕੀਤੀ ਵਿਦੇਸ਼ਾਂ ਤੋਂ ਜਿਹੜਾ ਸਿਸਟਮ ਚਲਾਇਆ ਜਾ ਰਿਹਾ, ਪਰ ਸਾਡੇ ਵੀ ਦੇਸ਼ ਵਿੱਚ ਇਸ ਵਕਤ ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ ਚੁੱਕੀ ਹੈ, ਕੇਂਦਰ ਵਿੱਚ ਬੀਜੇਪੀ ਸਰਕਾਰ ਪਿਛਲੇ ਲਗਾਤਾਰ ਕਈ ਟਰਮ ਤੋਂ ਜਿਹੜੀ ਲਗਾਤਾਰ ਚੱਲ ਰਹੀ ਹੈ ਤੇ ਤੀਜੀ ਵਾਰ ਫਿਰ ਐਤਕੀ ਪ੍ਰਧਾਨ ਮੰਤਰੀ ਕਹਿੰਦੇ ਮੋਦੀ ਜੀ ਨੂੰ ਬਣਾਉਣ ਲਈ ਮੁਹਿੰਮ ਚੱਲ ਰਹੀ ਹੈ। ਭਗਵਾਨ ਰਾਮ ਜੀ ਦਾ ਮੰਦਿਰ ਤਿਆਰ ਹੋ ਚੁੱਕਾ, ਪਰ ਦੂਜੇ ਪਾਸੇ ਇਲੈਕਸ਼ਨ ਸਿਰ 'ਤੇ ਖੜ੍ਹੀ ਹੈ ਤੇ ਉਸ ਤੋਂ ਐਨ ਪਹਿਲਾਂ ਕਿਸਾਨ ਅੰਦੋਲਨ ਦੇ ਰੂਪ 'ਚ ਫਿਰ ਜਿਹੜੀਆਂ ਮੰਗਾਂ ਬੜੇ ਜ਼ੋਰ ਸ਼ੋਰ ਨਾਲ ਉੱਭਰ ਰਹੀਆਂ ਨੇ। ਹਰਿਆਣੇ ਵਿੱਚ ਉਹੀ ਹਾਲਾਤ ਬਣਦੇ ਨਜ਼ਰ ਆ ਰਹੇ ਨੇ, ਬਾਰਡਰ ਸੀਲ ਕੀਤੇ ਜਾ ਰਹੇ ਨੇ। ਜਿਹੜੀਆਂ ਗੱਲਾਂ ਅਸੀਂ ਸੁਣਦੇ ਸੀ 1971 ਤੋਂ 1978 ਤੱਕ ਦੇ ਕਿ ਜੀ ਦਿੱਲੀ ਪ੍ਰੋਟੈਸਟ ਕਰਨ ਜਾਣਾ ਅਤੇ ਉੱਥੇ ਉਹਨੂੰ ਬੰਦ ਮਿਲਣਾ, ਪਿੱਛੇ ਕਿਸਾਨ ਅੰਦੋਲਨ 'ਚ ਬੰਦ ਸਾਲ ਡੇਢ ਸਾਲ ਇਹਨਾਂ ਨੇ ਕਰੀ ਵੀ ਰੱਖਿਆ, ਅਤੇ ਉਸ ਤੋਂ ਬਾਅਦ ਫਿਰ ਉਹ ਮੰਗਾਂ ਦੇ ਉੱਤੇ ਕਾਨੂੰਨ ਵਾਪਸ ਕਰਾਉਣ ਤੋਂ ਬਾਅਦ ਅੱਜ ਫਿਰ ਉਹੀ ਚੀਜ਼ ਜਿਹੜਾ ਉਹ ਦੌਰ ਜਿਹੜੇ ਆ ਕਿਸਾਨ ਆਗੂ ਫਿਰ ਲੈ ਕੇ ਤੁਰੇ ਹੋਏ ਆ। ਇਸ ਘਟਨਾ ਚੱਕਰ ਨੂੰ ਤੁਸੀਂ ਕਿਵੇਂ ਦੇਖਦੇ ਆ?
ਕਿਸਾਨ ਨੋ ਡਾਊਟ ਬਹੁਤ ਮਿਹਨਤੀ ਕੌਮ ਆ ਔਰ ਲਗਾਤਾਰ 12 ਮਹੀਨੇ 24 ਘੰਟੇ ਹਫਤੇ ਦੇ ਸੱਤੇ ਦਿਨ ਉਹਨਾਂ ਦੀ ਮਿਹਨਤ ਹੁੰਦੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਅਸੀਂ ਉਹਨਾਂ ਨੂੰ ਆਪਣਾ ਅੰਨਦਾਤਾ ਹੀ ਮੰਨਦੇ ਹਾਂ। ਮਗਰ ਕਿਸਾਨਾਂ ਦੇ ਅੱਗੇ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਪਰਸਨਲੀ ਕਿ ਤੁਸੀਂ ਜਿਹੜੀਆਂ ਮੰਗਾਂ ਨਾ ਉਹ ਡੈਮੋਕ੍ਰੇਸੀ ਦੇ ਵਿੱਚ ਹੈ, ਡੈਮੋਕ੍ਰੈਟਿਕ ਤਰੀਕੇ ਨਾਲ ਹੀ ਮੂਹਰੇ ਰੱਖੀਏ। ਠੀਕ ਆ, ਆਪਾਂ ਉਦੋਂ ਕਾਨੂੰਨ ਪਿਛਲੇ 2 ਕੁ ਸਾਲ ਪਹਿਲਾਂ ਵੀ ਐਜੀਟੇਸ਼ਨ ਕਾਫੀ ਲੰਬੀ ਚੱਲੀ ਅਤੇ ਬਾਅਦ ਦੇ ਵਿੱਚ ਉਹ ਵਿਡਰਾ ਹੋ ਗਏ ਜਿੰਨੇ ਵੀ ਰੂਲ ਸੀਗੇ। ਮਗਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਗੱਲਬਾਤ ਬੈਠ ਕੇ ਹੋ ਜਾਣੀ ਆ ਉਹ ਸਭ ਤੋਂ ਵਧੀਆ ਆ। ਔਰ ਬੜੀ ਇਹ ਵੀ ਸੁਭਾਗਿਆ ਵਾਲੀ ਗੱਲ ਆ ਕਿ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹ ਆਪ ਸਿੰਪਥੀ ਰੱਖਦੇ ਆ ਕਿਸਾਨਾਂ ਨਾਲ, ਕਿਉਂਕਿ ਉਹ ਲੋਅਰ ਤੋਂ ਅਪ ਤੱਕ ਗਏ ਆ ਅਤੇ ਉਹਨਾਂ ਨੂੰ ਸਾਰੇ ਸਰਕਮਸਟੈਂਸਿਸ ਪਤਾ ਹਰ ਬੰਦੇ ਦੇ। ਤੋਂ ਬੈਠ ਕੇ ਗੱਲ ਕਰਨੀ ਜ਼ਿਆਦਾ ਵਧੀਆ, ਇਮੋਸ਼ਨ 'ਚ ਹੋ ਕੇ ਜਾਂ ਕਿਤੋਂ ਫੰਡਿੰਗ ਦਾ ਸਿਸਟਮ ਬਣਾ ਕੇ ਗਿਵ ਐਂਡ ਟੇਕ ਦਾ, ਅਤੇ ਉਹ ਉਹਦੇ ਬਿਹਾਫ 'ਤੇ ਨਹੀਂ ਕਰਨੀ ਚਾਹੀਦੀ ਐਜੀਟੇਸ਼ਨ। ਠੀਕ ਆ, ਤੁਹਾਡਾ ਐਜੀਟੇਸ਼ਨ ਕਰਨਾ ਸਾਡਾ ਅਧਿਕਾਰ ਆ, ਸਾਡਾ ਮੌਲਿਕ ਅਧਿਕਾਰ ਆ, ਮਗਰ ਉਸ ਨੂੰ ਵੀ ਸਾਨੂੰ ਢੰਗ ਨਾਲ ਹੀ ਇਹ ਕਰਨਾ ਚਾਹੀਦਾ। ਕਿ ਮੈਂ ਜੋ ਸਮਝਦਾ ਕਿ ਸਾਡੇ ਕੋਲ ਜਿੱਦਾਂ ਸੰਵਿਧਾਨ ਨੇ ਮੌਲਿਕ ਅਧਿਕਾਰ ਤਾਂ ਦਿੱਤੇ, ਨਾਲ ਮੌਲਿਕ ਡਿਊਟੀਜ਼ ਵੀ ਆ ਸਾਡੀਆਂ। ਅਸੀਂ ਡਿਊਟੀਜ਼ ਦਾ ਤੋਂ ਪਰੇ ਹੋ ਜਾਂਦੇ ਹਾਂ, ਅਧਿਕਾਰਾਂ ਦੇ ਉੱਤੇ ਅੱਗੇ ਆ ਜਾਂਦੇ ਕਿ ਹਾਂਜੀ ਅਧਿਕਾਰ ਦਿਓ ਸਾਡੇ। ਉਹ ਚੀਜ਼ ਨਹੀਂ ਹੋਣੀ ਚਾਹੀਦੀ। ਕਿਸਾਨ ਭਰਾਵਾਂ ਨੂੰ ਵੀ ਸੋਚਣਾ ਚਾਹੀਦਾ ਕਿ ਥੋੜ੍ਹਾ ਜਿਹਾ ਆਪਾਂ ਇਸ ਹਿਸਾਬ ਨਾਲ ਕਰੀਏ ਕਿ ਜਿੱਦਾਂ ਯੂਰਪ ਦੇ ਵਿੱਚ ਮੈਨੂੰ ਪਤਾ ਕਿ ਯੂਰਪ ਦੇ ਵਿੱਚ 33% ਜਿਹੜੀ ਆ ਉਹ ਸਬਸਿਡੀ ਕਿਸਾਨਾਂ ਦੇ ਕੋਲ ਹੈ, ਜਿੱਥੇ ਕਿ ਜਦ ਕਿ ਪੰਜਾਬ ਆਪਣਾ ਇੰਡੀਆ ਦੇ ਵਿੱਚ 6 ਜਾਂ 7% ਦੀ ਸਬਸਿਡੀ ਆ। ਗੌਰਮੈਂਟ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਜਲਦੀ ਤੋਂ ਜਲਦੀ ਇਹਨਾਂ ਦੀਆਂ ਮੰਗਾਂ ਹੋਣ, ਜੋ ਵੀ ਇਹਨਾਂ ਦੀਆਂ ਜਾਇਜ਼ ਮੰਗਾਂ ਮੰਨ ਕੇ। ਔਰ ਕਿਸਾਨ ਭਰਾਵਾਂ ਨੂੰ ਚਾਹੀਦਾ ਥੋੜ੍ਹਾ ਮੈਤਰੀਪੂਰਨ, ਜਦੋਂ ਵੀ ਤੁਸੀਂ ਲੈਣਾ ਦੇਣਾ ਕਿਸੇ ਤੋਂ ਬੈਠ ਕੇ ਤੇ ਪਿਆਰ ਨਾਲ ਜੀ ਮਿਲ ਜਾਂਦੀ ਆ, ਦਬਕੇ ਨਾਲ ਜਾਂ ਧੱਕੇ ਨਾਲ ਤਾਂ ਬਹੁਤ ਮੁਸ਼ਕਲ ਹੋ ਜਾਂਦਾ। ਮੈਂ ਇਹੀ ਅਪੀਲ ਕਰਾਂਗਾ ਸਾਰਿਆਂ ਨੂੰ ਕਿ ਇਸ ਮੁਹਿੰਮ ਦੇ ਵਿੱਚ ਇਮੋਸ਼ਨਸ ਨਾ ਆਓ, ਬੈਠ ਕੇ ਆਰਾਮ ਨਾਲ ਗੱਲ ਕਰੋ ਗੌਰਮੈਂਟ ਨਾਲ। ਔਰ ਗੌਰਮੈਂਟ ਨੂੰ ਵੀ ਚਾਹੀਦਾ ਕਿ ਜਲਦੀ ਤੋਂ ਜਲਦੀ ਮੰਗਾਂ ਜਿਹੜੀਆਂ ਜਾਇਜ਼ ਆ ਮੰਨਣ।
ਅੱਛਾ, ਜਾਂਦੇ ਜਾਂਦੇ ਇੱਕ ਛੋਟੀ ਜਿਹੀ ਗੱਲ ਕਰਾਂਗੇ। ਮੰਨ ਲਓ ਅਚਾਨਕ ਇੱਦਾਂ ਦਾ ਦੌਰ ਚੱਲਿਆ, ਤੁਸੀਂ ਇੱਥੇ ਬੈਠੇ ਹੋ, ਜਿਹੜੇ ਲੋਕ ਤੁਹਾਨੂੰ ਲੱਗਦਾ ਕਿ ਆਹ ਗੱਲਾਂ ਚਲਾ ਰਹੇ ਨੇ, ਗੁਰਪਤਵੰਤ ਸਿੰਘ ਪੰਨੂ ਦੀ ਆਪਾਂ ਫਿਰ ਗੱਲ ਜਾਂਦੇ ਜਾਂਦੇ ਕਰਾਂਗੇ ਕਿ ਜਿਹੜਾ ਉਹ ਦੌਰ ਚਲਾ ਰਹੇ ਨੇ, ਮੰਨ ਲਓ ਅਚਾਨਕ ਤੁਹਾਡੇ ਆ ਕੇ ਸਾਹਮਣੇ ਬੈਠ ਜਾਂਦੇ ਨੇ, ਕੀ ਤੁਹਾਡਾ ਰਿਐਕਟ ਹੋਵੇਗਾ? ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਕੀ ਸਮਝਾਉਣਾ ਚਾਹੋਗੇ ਕੁਝ, ਜਾਂ ਉਹਨਾਂ ਦੀ ਗੱਲ ਸਮਝਣਾ ਚਾਹੋਗੇ, ਜਾਂ ਉਹਨਾਂ ਨੂੰ ਕਿਵੇਂ ਦੇਖਦੇ, ਕੀ ਕਹਿਣਾ ਚਾਹੋਗੇ? ਸਿੱਧੀ ਸਿੱਧੀ ਗੱਲ।
ਮੈਂ ਤਾਂ ਸਭ ਤੋਂ ਪਹਿਲਾਂ ਇਹ ਗੱਲ ਉਹਨਾਂ ਨਾਲ ਕਹੂੰਗਾ ਕਿ ਤੁਸੀਂ ਇਸ ਦੇਸ਼ ਦੇ ਨਾਗਰਿਕ ਹੋ, ਕਿਸੇ ਦੇ ਬਹਿਕਾਵੇ 'ਚ ਆ ਕੇ ਆਪਣਾ ਸਮਾਜ ਦੇ ਵਿੱਚ ਕੋਈ ਵਿਤਕਰਾ ਨਾ ਪਾਓ, ਆਪਣੇ ਪਰਿਵਾਰ 'ਤੇ ਕੋਈ ਖਤਰਾ ਨਾ ਮਹਿਸੂਸ ਕਰੋ। ਮੈਂ ਇਹ ਨਹੀਂ ਕਹਿੰਦਾ ਕਿ ਜੇ ਕੋਈ ਅਸੀਂ ਰਾਸ਼ਟਰਵਾਦੀ ਹਾਂ ਤਾਂ ਸਾਡੇ 'ਤੇ ਖਤਰਾ ਹੈ, ਜੇ ਕੋਈ ਵੱਖਵਾਦੀ ਆ ਤਾਂ ਉਹਦੇ 'ਤੇ ਪਰਿਵਾਰ 'ਤੇ ਵੀ ਉਤਨਾ ਹੀ ਖਤਰਾ ਹੈ, ਕਿਉਂਕਿ ਮੈਂ ਇੱਕ ਗਲਤੀ ਕਰਦਾ ਮੇਰੇ ਪਰਿਵਾਰ ਨੂੰ ਭੁਗਤਣੀ ਪਵੇ, ਇੱਦਾਂ ਹੀ ਕੋਈ ਦੂਜਾ ਵੱਖਵਾਦੀ ਗਲਤੀ ਕਰੇ ਉਹ ਸਾਰੇ ਪਰਿਵਾਰ ਨੂੰ ਭੁਗਤਣਾ ਪਵੇ, ਇੱਦਾਂ ਨਹੀਂ ਹੋਣਾ ਚਾਹੀਦਾ। ਤੁਸੀਂ ਆਪਣੀ ਸੋਚ ਨੂੰ ਥੋੜ੍ਹਾ ਮੈਚੁਰ ਕਰੋ, ਮੈਚੁਰ ਕਰਕੇ ਦੇਖੋ, ਸੋਚੋ ਕਿ ਕੀ ਇਹ ਜਾਇਜ਼ ਹੈ। ਜੇ ਜਾਇਜ਼ ਹੈ ਤਾਂ ਬਿਲਕੁਲ ਠੀਕ ਆ, ਅਗਰ ਨਹੀਂ ਜਾਇਜ਼ ਤਾਂ ਬਿਲਕੁਲ ਉਸ ਦੇ ਵਿੱਚ ਪਾਰਟੀਸਪੇਟ ਨਹੀਂ ਕਰਨਾ ਚਾਹੀਦਾ ਸਾਨੂੰ।
ਵੈਸੇ ਪੰਨੂ ਜੀ ਦੀ ਜਿਹੜੀ ਮੁੱਖ ਮੰਗ ਇਹ ਹੈ ਵੀ ਕਹਿੰਦੇ ਜੀ ਸਿੱਖਾਂ ਨੂੰ ਰਾਜ ਨਹੀਂ ਮਿਲਿਆ, ਵਾਅਦਾ ਕੀਤਾ ਸੀ।
ਪੰਨੂ ਨੂੰ ਛੱਡੋ ਜੀ, ਪੰਨੂ ਮੈਂ ਨਹੀਂ, ਉਹ ਕੋਈ ਰਿਲਾਇਬਲ ਪਰਸਨ ਨਹੀਂ ਮੈਂ ਗਿਣਦਾ ਪੰਨੂ ਨੂੰ, ਕਿ ਜਿਹੜਾ ਬੰਦਾ।
ਪਰ ਮੈਂ ਉਹਨਾਂ ਦੀ ਮੰਗ ਦੀ ਗੱਲ ਕਰ ਰਿਹਾ ਕਿ ਜਿਹੜੀ ਮੰਗ ਹੈ, ਕੀ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀ ਇਹ ਸਿੱਖਾਂ ਨੂੰ ਕਹਿੰਦੇ ਜੀ ਮਹਾਤਮਾ ਗਾਂਧੀ ਜੀ ਨੇ ਵਾਅਦਾ ਕੀਤਾ ਸੀ ਵੱਖਰੀ ਸਟੇਟ ਦਾ, ਜਿੱਦਾਂ ਪਾਕਿਸਤਾਨ ਵੱਖਰਾ ਬਣਿਆ, ਕਿ ਇੱਦਾਂ ਦਾ ਸਿੱਖਾਂ ਨੂੰ ਮੁਲਕ ਦੇਵਾਂਗੇ?
ਪੰਨੂ ਜੇ ਉਹਨਾਂ ਦੇ ਦਰਦ ਹੈ ਉਹਨਾਂ ਦਾ ਉਹਦੇ ਵਿੱਚ, ਉਹਨਾਂ ਦੇ ਵਿੱਚ ਤੇ ਆ ਕੇ ਹਜ਼ਾਰਾਂ ਕਿਲੋਮੀਟਰ ਦੂਰ ਰਹਿ ਕੇ ਕਮਾਂਡ ਨਾ ਕਰਨ, ਪੰਜਾਬ ਦੇ ਵਿੱਚ ਆਉਣ। ਇੱਥੇ ਡੈਮੋਕ੍ਰੇਸੀ ਆ, ਇੱਥੇ ਆ ਕੇ ਇਲੈਕਸ਼ਨ ਲੜਨ, ਉੱਥੇ ਮੁੱਖ ਧਾਰਾ 'ਚ ਸ਼ਾਮਲ ਹੋਣ, ਦੇਖਣ ਕਾਨੂੰਨ ਬਦਲ ਸਕਦੇ, ਕਿਉਂ ਨਹੀਂ ਬਦਲ ਸਕਦੇ? ਬਦਲੇ ਨਹੀਂ ਦੇਸ਼ ਦੇ 1947 ਤੋਂ ਬਾਅਦ ਹਜ਼ਾਰਾਂ ਕਾਨੂੰਨ ਬਦਲੇ ਆ, ਉਹ ਆ ਕੇ ਬਦਲਾ ਲੈਣ। ਇੱਦਾਂ ਨਹੀਂ ਨਾ, ਧੱਕੇ ਨਾਲ ਨਹੀਂ, ਡਿਕਟੇਟਰਸ਼ਿਪ ਨਾਲ ਨਹੀਂ, ਡੈਮੋਕ੍ਰੇਸੀ 'ਚ ਆਉਣ। ਜੇ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਬੈਠ ਕੇ ਤੁਸੀਂ ਇੱਥੇ ਦੇ ਯੂਥ ਨੂੰ ਭ੍ਰਮਿਤ ਕਰਕੇ, ਵਰਗਲਾ ਕੇ ਉਹਨਾਂ ਦਾ ਫਿਊਚਰ ਖਰਾਬ ਕਰ ਰਹੇ ਹੋ, ਇਹ ਤਾਂ ਗਲਤ ਆ। ਯੂਥ ਨੂੰ ਵੀ ਸੋਚਣਾ ਚਾਹੀਦਾ। ਪੰਨੂ ਜੀ ਨੂੰ ਜ਼ਿਆਦਾ ਹੀ ਦਰਦ ਆ, ਇੱਥੇ ਆ ਕੇ ਮੁੱਖ ਧਾਰਾ 'ਚ ਸ਼ਾਮਲ ਹੋਣ, ਕਿਉਂ ਨਹੀਂ ਹੁੰਦੇ? ਉੱਥੇ ਬੈਠ ਕੇ ਵੱਡੀਆਂ ਵੱਡੀਆਂ ਗੱਲਾਂ ਕਰਦੇ, ਇੱਥੇ ਆਉਣ, ਇੰਡੀਆ 'ਚ ਆਉਣ।
ਵੈਸੇ ਜਿਹੜੀ ਉਹਨਾਂ ਦੀ ਮੁੱਖ ਗੱਲ ਹੈ ਕਿ ਸਿੱਖਾਂ ਦਾ ਪੰਜਾਬ ਵਿੱਚ ਸਿੱਖਾਂ ਨਾਲ ਵਧੀਕੀ ਹੋ ਰਹੀ ਹੈ, ਇਹਦੇ ਨਾਲ ਤੁਸੀਂ ਕਿੰਨਾ ਕੁ ਇਤਫਾਕ ਰੱਖਦੇ ਹੋ? ਥੋੜ੍ਹੇ ਬਹੁਤੇ ਸਹਿਮਤ ਰੱਖਦੇ ਹੋ ਜਾਂ ਸਿੱਖਾਂ ਦੇ ਜਿਹੜਾ ਰੁਤਬਾ ਉਹਨੂੰ ਕਿਵੇਂ ਦੇਖਦੇ ਪੰਜਾਬ 'ਚ?
ਸਿੱਖ ਇੱਕ ਬਹਾਦਰ ਕੌਮ ਆ, ਅਸੀਂ ਤਾਂ ਕਦੀ ਸੋਚ ਵੀ ਨਹੀਂ ਸਕਦੇ ਕਿ, ਔਰ ਸਿੱਖ ਵੀ ਇਹ ਬਰਦਾਸ਼ਤ ਨਹੀਂ ਕਰਦੇ ਕਿ ਉਹਨਾਂ ਨਾਲ ਕਦੀ ਧੱਕਾ ਹੋਇਆ ਹੋਵੇ ਜਾਂ ਹੋ ਸਕਦਾ, ਉਹ ਧੱਕਾ ਬਰਦਾਸ਼ਤ ਹੀ ਨਹੀਂ ਕਰਦੇ। ਖਾਲਸਾ ਪੰਥ ਤਾਂ ਐਸਾ ਹੀ ਆ, ਇਹ ਤਾਂ ਹਿੰਦੂਆਂ ਦੀ ਕਹਿੰਦੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਆ, ਔਰ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਖਾਲਸਾ ਪੰਥ ਦੀ ਸਰਜਣਾ ਕੀਤੀ ਆ, ਅਤੇ ਉਹ ਸਰਜਣਾ ਤਾਂ ਇਸ ਕਰਕੇ ਤੇ ਕਿ ਹਿੰਦੂਆਂ ਨੂੰ ਬਚਾਉਣ ਵਾਸਤੇ। ਅਤੇ ਜੇ ਇਹਦੇ ਧੱਕੇ, ਜਿਹੜਾ ਧੱਕਾ ਰੋਕਣਾ, ਜਿਹੜਾ ਉਹਦੇ 'ਤੇ ਧੱਕਾ ਹੋ ਜਾਏ ਤਾਂ ਜਸਟੀਫਾਈਡ ਗੱਲ ਨਹੀਂ ਹੈ। ਧੱਕਾ ਤਾਂ ਨਾ ਕਦੀ ਪਹਿਲਾਂ ਮੈਂ ਸਮਝਦਾ ਹੋਇਆ ਅਤੇ ਨਾ ਅੱਜ ਦੇ। ਜੇ ਧੱਕਾ ਹੋਇਆ ਹੁੰਦਾ ਅੱਜ ਦੀ ਡੇਟ 'ਚ ਦੇਖ ਲਓ, ਇਹ ਸਰਦਾਰ ਮਨਮੋਹਨ ਸਿੰਘ ਸਿੱਖ ਹੋਣ ਦੇ ਨਾਤੇ ਦੋ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣ ਗਏ, ਰਾਸ਼ਟਰਪਤੀ ਬਣ ਗਏ, ਇਲੈਕਸ਼ਨ ਕਮਿਸ਼ਨ ਦੇ ਚੀਫ ਬਣ ਗਏ, ਜੋ ਜਿਹੜਾ ਪਲੈਨਿੰਗ ਬੋਰਡ ਦੇ ਚੇਅਰਮੈਨ ਬਣ ਗਏ। ਸਾਰੇ ਹੀ ਤਾਂ ਸਿੱਖ ਆ, ਬੁੱਧੀਜੀਵੀ ਹਜ਼ਾਰਾਂ ਲੱਖਾਂ ਬੁੱਧੀਜੀਵੀ ਆ ਜਿਹਨਾਂ ਨੇ ਦੇਸ਼ ਨੂੰ ਇੱਕ ਨਵੀਂ ਸੇਧ ਦਿੱਤੀ ਆ ਚੱਲਣ ਵਾਸਤੇ। ਅਤੇ ਇਹ ਤਾਂ ਕਦੀ ਸੋਚ ਨਹੀਂ ਸਕਦੇ ਸਿੱਖ ਨਾਲ ਧੱਕਾ ਹੋ ਰਿਹਾ।
ਜੀ। ਤੋ ਇਹ ਸੀਗੇ ਜੀ ਗੋਪਾਲ ਜੀ, ਜਿਨ੍ਹਾਂ ਦਾ ਮੰਨਣਾ ਇਹ ਹੈ ਕਿ ਸਿੱਖ ਜਿਹੜੇ ਕਿ ਧੱਕੇਸ਼ਾਹੀ ਤੋਂ ਬਚਾਉਣ ਵਾਸਤੇ ਜਿਸ ਕੌਮ ਦੀ ਸਿਰਜਣਾ ਹੋਈ ਹੋਵੇ, ਉਹਦੇ ਕੁਝ ਲੋਕ ਇਹ ਗੱਲ ਆਖਣ ਕਿ ਉਹਨਾਂ ਦੇ ਨਾਲ ਧੱਕਾ ਹੋ ਰਿਹਾ, ਉਹ ਗੱਲ ਜਿਹੜੀ ਹਜਮ ਕਰਨ ਵਾਲੀ ਨਹੀਂ, ਕਿਉਂਕਿ ਸਿੱਖ ਹੋਣਾ, ਆਪਣੇ ਆਪ 'ਚ ਖਾਲਸਾ ਹੋਣਾ ਇੱਕ ਛੋਟੀ ਮੋਟੀ ਗੱਲ ਨਹੀਂ, ਇੱਕ ਬਹੁਤ ਵੱਡੀ ਗੱਲ ਹੈ, ਸਾਰਿਆਂ ਦਾ ਸਾਂਝਾ ਹੋਣਾ। ਔਰ ਅੱਜ ਵੀ ਜਦੋਂ ਆਵਾਜ਼ ਆਉਂਦੀ ਹੈ, ਸਰਬੱਤ ਦੇ ਭਲੇ ਦੀ ਗੱਲ ਹੁੰਦੀ ਹੈ, ਤੇ ਉਹਦੇ ਵਿੱਚ ਨਾ ਤਾਂ ਹਿੰਦੂ ਦਾ ਭਲਾ ਕਿਹਾ ਜਾਂਦਾ, ਨਾ ਇਕੱਲੇ ਸਿੱਖ ਦਾ ਭਲਾ, ਨਾ ਮੁਸਲਮ ਦਾ, ਨਾ ਈਸਾਈ ਦਾ, ਹਰ ਇੱਕ ਜੀਵ ਦਾ ਜਿਹੜਾ ਉਹ 'ਚ ਭਲਾ ਸੋਚਿਆ ਜਾਂਦਾ। ਔਰ ਇਹ ਲੱਗਦਾ ਇਸ ਤਰ੍ਹਾਂ ਕਿ ਜਿਵੇਂ ਇਹ ਜਿਹੜੀ ਅੱਜ ਦੀ ਜਿਹੜੀ ਇਹ ਦੌਰ ਦੇ ਵਿੱਚ ਇਹ ਗੱਲ ਹੈ, ਇਹਨੂੰ ਬੜੇ ਪ੍ਰਮੁੱਖਤਾ ਦੇ ਨਾਲ, ਬੜੇ ਇਹਨੂੰ ਸਹੀ ਸ਼ਬਦਾਂ 'ਚ, ਸਹੀ ਅਰਥਾਂ 'ਚ ਅੱਗੇ ਲੈ ਕੇ ਆਉਣ ਦੀ ਜ਼ਰੂਰਤ ਹੈ ਕਿ ਸਿੱਖ ਹੋਣ ਦੇ ਅਸਲ ਵਿੱਚ ਕੀ ਮਾਇਨੇ ਨੇ। ਅਗਰ ਅਦਰ ਦੈਨ ਸਿੱਖਾਂ ਤੋਂ ਅਗਰ ਜਿਹੜੇ ਦੂਜੀਆਂ ਕੌਮਾਂ ਨੇ, ਅਗਰ ਉਹਨਾਂ ਦੇ ਮਨ ਦੇ ਵਿੱਚ ਸਿੱਖ ਦਾ ਔਰ ਖਾਲਸਾ ਦਾ ਇਹ ਰੁਤਬਾ ਆ, ਤੇ ਸਾਨੂੰ ਜ਼ਰੂਰ ਇੱਕ ਵਾਰੀ ਸਵਾਲੀਆ ਨਿਸ਼ਾਨ ਉੱਠਦਾ ਸਾਡੇ ਉਹਨਾਂ ਲੀਡਰਾਂ ਦੀ ਗੱਲਬਾਤ ਅੱਗੇ ਕਿ ਕੀ ਉਹ ਜੋ ਕਹਿ ਰਹੇ ਨੇ ਉਹ 'ਚ ਕਿੰਨੀ ਕੁ ਸੱਚਾਈ ਹੈ, ਉਹਦੇ ਅੱਗੇ ਭਰਮ ਆ, ਉਹ ਪਿੱਛੇ ਕੋਈ ਸਾਜ਼ਿਸ਼ ਤਾਂ ਨਹੀਂ, ਕੋਈ ਚਾਲ ਤਾਂ ਨਹੀਂ। ਇੱਦਾਂ ਦੇ ਸਵਾਲ ਉੱਠਣੇ ਜਿਹੜੇ ਉਹ ਸੁਭਾਵਿਕ ਨੇ। ਸੋ ਸਾਰੀਆਂ ਧਿਰਾਂ ਨੂੰ ਅਸੀਂ ਇਹੋ ਹੀ ਅਪੀਲ ਕਰਨੀ ਚਾਹਾਂਗੇ ਕਿ ਚਾਹੇ ਕੋਈ ਵੀ ਵਿਅਕਤੀ ਕਿਸੇ ਨੇ ਵੀ ਆਪਣੀਆਂ ਮੰਗਾਂ ਮਨਾਉਣੀਆਂ ਨੇ, ਕਿਸੇ ਵੀ ਤਰੀਕੇ ਨਾਲ ਸਾਨੂੰ ਲੱਗਦਾ ਕਿ ਅਸੀਂ ਕੋਈ ਐਜੀਟੇਸ਼ਨ ਕਰਨੀ ਹੈ, ਤੇ ਉਹਦਾ ਉਹ ਢੰਗ ਤਰੀਕਾ ਹੋਣਾ ਚਾਹੀਦਾ ਕਿ ਅਸੀਂ ਮਾਵਾਂ ਦੇ ਦੂਜਿਆਂ ਦੇ ਪੁੱਤ ਮਰਵਾਉਣ ਦੀ ਥਾਂ 'ਤੇ ਖੁਦ ਭਗਤ ਸਿੰਘ ਬਣਨ ਦੀ ਰਾਹ 'ਤੇ ਪਈਏ। ਇਹ ਨਾ ਹੋਵੇ ਕਿ ਭਗਤ ਸਿੰਘ ਪੈਦਾ ਹੋਵੇ ਤੇ ਗੁਆਂਢ 'ਚ ਪੈਦਾ ਹੋਵੇ, ਜਾਂ ਭਗਤ ਸਿੰਘ ਪੰਜਾਬ ਦੇ ਵਿੱਚ ਪੈਦਾ ਹੋਵੇ ਅਤੇ ਅਸੀਂ ਜਿਹੜੇ ਲੋਕ ਆ ਬਾਕੀ ਲੋਕ ਅਸੀਂ ਬਾਹਰ ਜਾ ਕੇ ਜਿਹੜੀ ਆ ਵੱਖ ਵੱਖ ਤਰ੍ਹਾਂ ਦੀ ਜਿਹੜੀ ਆ ਉਹ ਦੂਜੇ ਮੁਲਕਾਂ ਦੇ ਵਿੱਚ ਇੰਜੋਇਮੈਂਟ ਕਰੀਏ ਅਤੇ ਅਸੀਂ ਲੋਕਾਂ ਦੇ ਪੁੱਤ ਮਰਵਾ ਕੇ ਇਹ ਸੋਚੀਏ ਕਿ ਅਸੀਂ ਬਹੁਤ ਚੰਗਾ ਕਾਰਜ ਕਰ ਰਹੇ ਹਾਂ। ਤੋ ਸਵਾਲ ਬੜੇ ਉੱਠ ਰਹੇ ਨੇ ਅਤੇ ਨਾਲ ਨਾਲ ਇਹ ਵੀ ਗੱਲ ਹੈ ਕਿ ਜਿਹੜਾ ਇਹ ਅੱਤਵਾਦ ਦਾ ਦੌਰ ਆਉਂਦਾ, ਇਹ ਸਾਡੇ ਲਈ ਕਿਸ ਤਰ੍ਹਾਂ ਦਾ ਹੁੰਦਾ। ਇਹ ਟੀਸ ਜਿਹੜੀ ਹੈ ਉਹ ਗੋਪਾਲ ਜੀ ਦੇ ਮਨ ਦੇ ਵਿੱਚ ਅੱਜ ਵੀ ਹੈ। ਸੋ ਸਾਨੂੰ ਸਾਰਿਆਂ ਨੂੰ ਇੱਕ ਮੁੱਠ ਹੋ ਕੇ ਇਹ ਵੀ ਕੋਸ਼ਿਸ਼ ਕਰਨੀ ਪਏਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਭੜਕਾਊ ਬਿਆਨਬਾਜ਼ੀ ਆ, ਭੜਕਾਊ ਗੱਲਾਂ ਆ, ਅਸੀਂ ਸਾਰੇ ਜਣੇ ਇਕੱਠੇ ਹੋ ਕੇ ਉਹਦੀ ਜਿਹੜੀ ਬਣਦੀ ਮੁਖਾਲਫਤ ਉਹ ਕਰੀਏ, ਅਸੀਂ ਉਹਦੇ ਉੱਤੇ ਜਿਹੜੀ ਯੋਗ ਵਿਚਾਰ ਚਰਚਾ ਕਰੀਏ ਔਰ ਉਹਦੇ 'ਚ ਆਪਣੇ ਬੱਚਿਆਂ ਨੂੰ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਇਹ ਗੱਲ ਜ਼ਰੂਰ ਸਮਝਾਈਏ ਕਿ ਜਦੋਂ ਹਾਲਾਤ ਖਰਾਬ ਹੁੰਦੇ ਨੇ, ਜਦੋਂ ਚੱਕੀ ਚੱਲਦੀ ਹੈ ਦਾਣਿਆਂ ਦੇ ਨਾਲ ਘੁਣ ਵੀ ਪੀਸਿਆ ਜਾਂਦਾ, ਜਦੋਂ ਮੁਹਿੰਮਾਂ ਚੱਲਦੀਆਂ ਨੇ ਉਹ 'ਚ ਆਮ ਲੋਕ ਹੀ ਪੀੜਤ ਹੁੰਦੇ ਨੇ, ਜੋ ਸੱਤਾਧਾਰੀ ਲੋਕ ਨੇ, ਜੋ ਚੌਧਰੀ ਲੋਕ ਹੁੰਦੇ ਨੇ, ਜੋ ਆਗੂ ਲੋਕ ਹੁੰਦੇ ਨੇ, ਉਹ ਕਿਤੇ ਨਾ ਕਿਤੇ ਆਪ ਬਚ ਕੇ ਨਿਕਲ ਜਾਂਦੇ ਨੇ। ਤੋ ਅੱਜ ਸਾਰੀ ਜਨਤਾ ਨੂੰ ਇੱਕ ਵਾਰ ਫਿਰ ਇਸ ਚੀਜ਼ ਦੇ ਉੱਤੇ ਵਿਚਾਰ ਕਰਨ ਦੀ ਜ਼ਰੂਰਤ ਹੈ। ਅੱਜ ਦੀ ਗੱਲਬਾਤ ਆਪਾਂ ਇਸੇ ਉਮੀਦ ਨਾਲ ਇੱਥੇ ਹੀ ਖਤਮ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਸਾਰੇ ਸਮੂਹਿਕ ਤੌਰ 'ਤੇ ਇਕੱਠੇ ਹੋ ਕੇ ਇਸ ਦੇਸ਼ ਨੂੰ ਹੋਰ ਤਰੱਕੀ ਵੱਲ ਲਿਜਾਣ ਵਾਸਤੇ ਸਾਰੇ ਧਰਮਾਂ ਪੰਥਾਂ ਨੂੰ ਨਾਲ ਲੈ ਕੇ ਚੱਲਦੇ ਹੋਏ ਇੱਕ ਵਧੀਆ ਮਾਹੌਲ ਸਿਰਜ ਕੇ ਇਸ ਜੀਵਨ ਨੂੰ ਖੁਸ਼ਹਾਲ ਬਣਾਈਏ, ਆਪਣੇ ਦੇਸ਼ ਨੂੰ, ਆਪਣੇ ਸੂਬੇ ਨੂੰ ਖੁਸ਼ਹਾਲ ਬਣਾ ਲਈਏ। ਬਹੁਤ ਬਹੁਤ ਧੰਨਵਾਦ।